ਲੈ ਨੀ ਆ ਬੈਠਾ ਹੁਣ ਬਿੰਦ। ਹਾਂ, ਮਸ਼ੀਨ ਜਿਹੀ ਤੇ ਲਾ ਕੇ ਐਨਕ, ਹੁਣ ਆਹ ਤੋਪੇ ਜੇ ਪਾਵਾਂ, ਜਿੰਨੇ ਕੁ ਨਿਕਲਦੇ ਨੇ ਕੱਢਾਂ ਇਹਨੂੰ, ਕਰਾਂ ਕਢਾਈ। ਕਿਹੜਾ ਲੋਟ ਆਉਂਦੇ ਨੇ ਕੰਮ। ਮੱਥਾ ਮਾਰਦੀ ਆ ਮੈਂ ਵੀ ਸਾਰਾ ਦਿਨ, ਨਾਲੇ ਤਾਂ ਸਿਰ ਉੱਠ ਖੜਦਾ ਗਾ। ਕੀ ਕਰਾਂ, ਰਿਹਾ ਨਹੀਂ ਜਾਂਦਾ ਕੰਮ ਕਰਨ ਨੂੰ, ਜਦੋਂ ਕਰੇ ਹੋਏ ਨੇ ਕੰਮ ਉਹਨਾਂ ਐਂ ਲੱਗਦਾ ਵੀ ਮੈਂ ਤਾਂ ਇਹ ਕਰ ਦੂੰਗੀ ਕੰਮ, ਕੀ ਹੁੰਦਾ, ਮਗਰੋਂ ਸਿਰ ਉੱਠ ਖੜਦਾ ਗਾ। ਐਂ ਦੇਖਦੀ ਸੀਗੀ, ਉਹਨੇ ਫੋਨ ਵੀ ਕਰਤਾ ਹਨਾ, ਵੀ ਮੁੰਡੇ ਨੂੰ ਤੇਰੇ ਨੂੰ ਰਿਸ਼ਤਾ ਕਰਾਉਣੀ ਆ ਹਨਾ, ਫੋਨ ਕਰਿਆ ਸੀਗਾ। ਕਹਿੰਦੀ ਰਿਸ਼ਤਾ ਕਰਾਉਣੀ ਆ ਮੁੰਡੇ ਨੂੰ, ਤੇ ਮੈਂ ਕਿਹਾ ਚੱਲ ਆ ਜਾਣਗੇ। ਕਹਿੰਦੀ ਦੇਖਣ ਵਾਲੇ ਆਉਣਗੇ, ਹੋਰ ਬੁੱਧਵਾਰ ਥਾਈਂ ਆ ਜਾਣਗੇ। ਚਲ ਆ ਜਾਣਗੇ ਵਧੀਆ ਫਿਰ ਹਨਾ। ਕਿਰਨਾਂ ਕੋਲ ਤਾਂ ਨਹੀਂ ਮੈਂ ਗੱਲ ਗੁੱਲ ਕਰਦੀ ਹੈਗੀ, ਕਿਰਨਾਂ ਕੋਲ ਤਾਂ ਕੀ ਲੋੜ ਆ ਗੱਲ ਕਰਨ ਦੀ, ਕਿਰਨਾਂ ਕਿਹੜਾ ਕਰਾਉਂਦੀ ਆ। ਜੇ ਤਾਂ ਕਿਰਨਾਂ ਕਰਾਉਂਦੀ ਹੋਵੇ ਫਿਰ ਤਾਂ ਮੈਂ ਕਿਰਨਾਂ ਕੋਲੇ ਗੱਲ ਕਰਾਂ। ਐਵੇਂ ਪਰਦਾ ਹੀ ਰੱਖ ਗੱਲ ਦਾ, ਜਦੋਂ ਕੋਈ ਬਣ ਗਈ ਗੱਲ ਫੇਰ ਕਰੀ, ਪਹਿਲਾਂ ਹੀ ਕੱਚੀ ਗੱਲ ਥੋੜ੍ਹੀ ਕਰਨੀ ਹੁੰਦੀ ਹੈਗੀ। ਹੋਰ ਚਲ ਬੂਟੀਆਂ ਤਾਂ ਮੈਂ ਫੇਰ ਪਾਉਂਗੀ, ਤੇ ਪਹਿਲਾਂ ਹੁਣ ਐਂ ਕਰਦੀ ਆਂਗੀ, ਕਿਰਨਾਂ ਕੋਲ ਜਾ ਕੇ ਆਉਂਦੀ ਹਾਂ, ਦੇਖਦੀ ਹਾਂ ਕੀ ਕਰਦੇ ਆ, ਨਾਲੇ ਆਹ ਖਿੱਲਾ ਫੜਾ ਆਉਂਗੀ। ਚੱਲ ਜਾ ਹੀ ਆਉਂਦੀ ਹਾਂ ਦੋ ਮਿੰਟ, ਕੀ ਕਰਦੀ ਹੈਗੀ। ਆ ਕੇ ਪਾ ਲੂੰਗੀ, ਇਹ ਤਾਂ ਆ ਕੇ ਕੱਢ ਲੂੰਗੀ। ਤੇ ਮੈਂ ਤਾਂ ਖਿੱਲਾਂ ਪਾ ਲਾਂ ਬਾਟੀ 'ਚ, ਕੁਛ ਤਾਂ ਹੈਗੀਆਂ ਨੇ, ਕੁਛ ਹੋਰ ਪਾ ਲੈਂਦੀ ਆਂਗੀ। ਪਾ ਕੇ ਉਹਨੂੰ ਐਨਕ ਤਾਂ ਲਾ ਦਾਂ, ਐ ਫਿਰ ਤੁਰਨ ਨਹੀਂ ਪਈ ਹੈਗੀ ਐਨਕ ਵੀ ਹੁਣ। ਜਵਾਕ ਜਿਹਾ ਖਾ ਲੂਗਾ, ਨਾਲੇ ਤਾਂ ਇੱਥੇ ਧਰ ਲੈਂਦੇ ਹਾਂ। ਚੱਲ ਫੜਾਈ ਆਵਾਂ ਕਿਰਨਾਂ ਨੂੰ ਖਿੱਲਾਂ ਜਾ ਕੇ। ਕੀ ਕਰੀ ਜਾਨਾ ਵੇ? ਹੈਂ, ਚੀਜ਼ੀ ਖਾਈ ਜਾਨਾ? ਕੀ ਕਰੀ ਜਾਂਦੇ ਆ ਕਿਰਨਾ? ਠੀਕ ਆ, ਹਾਂ, ਬੈਠੀ ਬਸ। ਤੇ ਲੈ ਫੜ, ਮੈਂ ਤਾਂ ਕਈ ਦਿਨਾਂ ਆਉਣ ਨੂੰ ਤਕਾਉਂਦੀ ਤੀ ਕਿ ਖਿੱਲਾਂ ਨੇ ਤਾਂ ਤੇਰਾ ਚਾਚਾ ਗਿਆ ਤੀ ਨਾ ਹੁਣ ਕਪਾਲ ਮੋਚਨ, ਤੇ ਉੱਥੋਂ ਲਿਆ ਤੀ, ਮੈਂ ਤਾਂ ਕਈ ਦਿਨ ਹੋ ਗਏ ਆਇਆ ਹੀ ਨਾ ਗਿਆ। ਮੈਂ ਆਖਿਆ ਅੱਜ ਫੜਾ ਕੇ ਆਉਂਦੀ ਹਾਂ, ਖਾਧੀਆਂ ਜਾਣਗੀਆਂ।
ਲੈ ਨੀ ਭਈ ਆ ਲੈ ਭਾਈ ਲੈ। ਅੱਛਾ, ਹੋਰ ਕਿਵੇਂ, ਵਧੀਆ ਨਾ ਆਇਆ ਚਾਚਾ?
ਹਾਂ, ਵਧੀਆ ਨਾ ਆਇਆ ਹੈ। ਮੈਂ ਆਖਿਆ ਮੈਂ ਕਿਹਾ ਘਰੇ ਹੀ ਖਾਧੀਆਂ ਜਾਣਗੀਆਂ, ਖਾ ਲੈਨੇ ਆਂਗੇ। ਤੇ ਮੈਂ ਕਿਹਾ ਮੈਂ ਕਿਹਾ ਚਲ ਉਹਨੂੰ ਤਾਂ ਫੜਾਇਆ, ਮੈਂ ਕਿਹਾ ਮੂੰਹ ਮੱਥੇ ਲੱਗਦੀ ਹੈਗੀ, ਮੈਂ ਕਿਹਾ ਤੇ ਚਲ ਆਉਂਦੀ ਜਾਂਦੀ ਰਹਿੰਦੀ ਹੈਗੀ, ਚੱਲ ਜਵਾਕ ਆ ਨਾਲੇ।
ਹੂੰ। ਹਾਂ, ਇਹ ਤਾਂ ਹੁੰਦਾ ਹੀ ਆ ਮਾਸੀ, ਹੁਣ ਆਂਢ ਗੁਆਂਢ ਚ ਵੜਦਾ ਹੁੰਦਾ।
ਮੈਂ ਕਿਹਾ ਊਂ ਤਾਂ ਫਿਰ ਹੁਣ ਸਾਰੇ ਘਰਾਂ ਦੇ ਜਾਂਦੇ ਨੇ, ਮੈਂ ਤਾਂ ਵੰਡੀਆਂ ਨੀ ਇੰਨੀਆਂ।
ਹੂੰ। ਹੂੰ।
ਮੈਂ ਕਿਹਾ ਚੱਲ ਕੀ ਵੰਡਣੀਆਂ ਨੇਗੀਆਂ ਸਰ,
ਵੀ ਜਿਹੜਾ ਚੱਲ ਭਈ ਨਹੀਂ ਜਾਂਦੇ ਉਹਨਾਂ ਨੇ ਫੜਾਇਆ ਹੋਣਾ।
ਤੁਹਾਡੇ ਕੋਈ ਜਾਂਦਾ ਨੀਗਾ। ਮੈਂ ਕਿਹਾ ਚੱਲ ਜਿਹੜਾ ਕੋਈ ਜਾਂਦਾ ਨੀ ਘਰ, ਉਹਨਾਂ ਦੇ ਫੜਾ ਦਿੰਦੇ ਆ। ਅੱਜ ਵੀ ਮੈਂ ਕਿਹਾ ਮੈਂ ਚੱਲ ਪਹਿਲਾਂ ਬਹਿ ਜੇ ਗਈ ਸੀਗੀ ਤੇ ਫੇਰ ਮੈਂ ਆਖਿਆ ਮਣਾ ਬੈਠ ਨਾ ਹੁਣ ਤੂੰ ਫੜਾ ਕੇ ਆ ਕਿੱਲਾ। ਮੈਂ ਕਿਹਾ ਫੇਰ ਘੋਲ ਕਰ ਜਾਂਦੀ ਹੈਗੀ, ਇਹ ਜਦੋਂ ਮੁੱਕ ਗਈਆਂ ਖਾਧੀਆਂ ਜਾਣਗੀਆਂ, ਫੇਰ ਨਾਲੇ ਮੈਨੂੰ ਆ ਜਵਾਕ ਦਾ ਆਉਣ ਲੱਗ ਜਾਂਦਾ ਗਾ। ਮੈਂ ਕਿਹਾ ਚੱਲ ਜਵਾਕ ਨੂੰ ਫੜਾ ਦੇ ਆਉਂਦੇ ਆ।
ਹੋਰ ਇਹ ਤਾਂ ਵਾਲੀ ਚਾਹ ਕਰਦਾ ਹੈਗਾ ਤੇਰੀ ਹੋਰ ਹੁਣ।
ਹਮ, ਹੋਰ ਕੀ ਕਰੀ ਜਾਂਦੀ ਸੀਗੀ?
ਤੇ ਹੋਰ ਨਿਬੇੜਾ ਹੀ ਕੰਮ?
ਕੰਮ ਤਾਂ ਕੇਰਾਂ ਤਾਂ ਡਿੱਗਦੀ ਪੈਂਦੀ ਜਿੰਨੇ ਨਿਬੇੜ ਲਈ, ਹੋਰ ਮਸਾਂ ਨਿਬੜਦੇ ਨੇ ਕੰਮ, ਕਿਹੜਾ ਮੈਥੋਂ ਹੌਲੀ ਹੌਲੀ ਦਮ ਚੜ ਜਾਂਦਾ ਹੈਗਾ, ਮਸਾਂ ਨਿਬੇੜ ਕੇ ਆਵਾਂਗੇ।
ਹੂੰ। ਨਹੀਂ ਆਏ ਆ ਮਾਸੀ, ਕੱਲੀ ਜਾਂਦੀ ਆ। ਮੈਂ ਤਾਂ ਨਾ ਕੱਪੜੇ ਜਿਹੇ ਸਾਂਭਦੇ ਸੀਗੀ, ਮੈਂ ਕਿਹਾ ਪਰੇ ਖਲਿਆਰਾ ਪਾਉਣ ਦਾ, ਸਾਰੇ ਸੁੱਕ ਗਏ ਸੀਗੇ ਹੁਣ।
ਹਾਂ,
ਇਹ ਤਾਂ ਬਸ ਨਹੀਂ ਧੋਤੇ ਸੀਗੇ ਕੱਪੜੇ ਦਾ।
ਚੱਲ ਵਧੀਆ।
ਹੋਰ ਹੁਣ ਮੈਂ ਕਿਹਾ ਢੋਈ ਇੱਥੇ ਸਾਂਭਦਾ, ਮੈਂ ਕਿਹਾ ਪਾਉਣ ਵਾਲੇ ਪਰੇ ਸਾਂਭੇ ਜਾਣਗੇ ਮੈਂ।
ਹਾਂ, ਚੱਲ ਵਧੀਆ ਸਾਂਭੇ ਗਏ, ਹੋਰ ਨਾਲ ਦੀ ਨਾਲ ਜਿਹੜਾ ਕੰਮ ਹੋ ਜਾਵੇ ਫਿਰ ਰੀਸ ਨਹੀਂ।
ਹੋਰ ਹੁਣ ਹਾਲੇ ਆਹ ਝਾੜੂ ਪੋਚਾ ਜਿਹਾ ਪਿਆ ਕਰਨ ਵਾਲਾ, ਮੁੜ ਕੇ ਮੈਂ ਕਿਹਾ ਸਫਾਈ ਦਾ ਤਾਂ ਬਾਅਦ ਚੋਂ ਕਰੂੰਗੀ, ਮੈਂ ਕਿਹਾ ਪਹਿਲਾਂ ਚੱਲ ਕੱਪੜਿਆਂ ਦਾ ਵੱਧ ਹੋ ਜਾਂਦਾ।
ਹੂੰ। ਹਾਂ, ਸਫਾਈ ਤਾਂ ਚੱਲ ਫੇਰ ਹੋ ਜਾਣਗੀਆਂ, ਹਾਂ, ਰੋਜ਼ ਹੀ ਆਪਾਂ ਝਾੜ ਪੂੰਝ ਕੇ ਹੀ ਕਰਦੇ ਆਂਗੇ ਕੰਮ।
ਹਾਂ, ਹੋਰ ਹੁਣ ਕੱਪੜਿਆਂ ਦਾ ਮੈਂ ਕਿਹਾ ਹੁਣ ਵੱਧ ਹੋ ਜਾਂਦਾ ਬਸ, ਜਿੰਨਾ ਚਿਰ ਪਏ ਰਹਿੰਦੇ ਉਨਾ ਚਿਰ ਐਂ ਲੱਗਦਾ ਵੀ ਸਾਂਭੇ ਨਹੀਂ ਹੈਗੇ ਹਲੇ।
ਹਾਂ। ਹੋਰ ਐ ਹੋ ਜਾਂਦਾ, ਕੱਪੜੇ ਤਾਂ ਫਿਰ ਸਾਹਮਣੇ ਕਰਦਾ ਕੁਰਦਾ ਵੀ ਪੈ ਜਾਂਦਾ, ਧੋਤੇ ਬੇਧੋਤੇ ਜਿਹੇ ਹੋ ਜਾਂਦੇ ਨੇਗੇ, ਐ ਹੋ ਜਾਂਦਾ ਹੈਗਾ।
ਹੋਰ ਹੁਣ ਉਹੀ ਤਾਂ ਗੱਲ ਹੈ। ਚੱਲ ਜਿਵੇਂ ਜਿਵੇਂ ਸੁੱਕੀ ਜਾਣਗੇ ਉਵੇਂ ਉਵੇਂ ਸਾਂਭੀ ਜਾਣਗੇ ਚੱਕ ਕੇ।
ਹਾਂ।
ਹੋਰ।
ਹੋਰ ਬਸ ਐਂ ਡਿੱਗਦੀ ਪੈਂਦੀ ਜੇ ਮਸਾਂ ਕਰਕੇ ਕੰਮ ਹੰਭ ਜਾਈਦਾ, ਕਿਹੜਾ ਹੁੰਦੇ ਨੇ ਕੰਮ ਹਨਾ, ਥੱਕ ਜਾਂਦੇ ਆ, ਕੱਲੀ ਜਾਣੀ ਆ, ਕੀ ਕਰਾਂ ਮੈਂ।
ਤੇ ਹੋਰ ਮਾਸੀ ਥੱਕ ਜਾਂਦੀ ਆ ਨਾ, ਇਕੱਲੀ ਜਣੀ ਆ
ਹੌਲੀ ਹੌਲੀ ਕਰਨੇ ਤਾਂ ਪੈਂਦੇ ਨੇ।
ਤੇ ਹੁਣ ਫਿਰ ਤੂੰ ਐਂ ਕਰ, ਮੁੰਡੇ ਦਾ ਕਰ ਕੁਰ ਲੈਣਾ ਕੋਈ, ਦੇਖ ਲੈ ਕੋਈ ਹੁਣ।
ਮੁੰਡੇ ਦਾ ਕਰਾਂਗੇ, ਮੁੰਡੇ ਦਾ ਵੀ ਫਿਰ ਕਿਹੜਾ ਹੁਣ ਆਪਦੇ ਹੱਥ ਗੱਲ ਆ ਗਈ। ਤੂੰ ਕਰਾ ਦੇ ਤਾਂ, ਤੂੰ ਤਾਂ ਕਰਾਉਂਦੀ ਨੀ ਹੈਗੀ ਮੁੰਡੇ ਨੂੰ।
ਨਹੀਂ ਮਾਸੀ, ਮੈਂ ਕੀ ਕਰਾਵਾਂ, ਕੁੜੀਆਂ ਕਿਹੜਾ ਹੁਣ ਧਰੀਆਂ ਪਈਆਂ, ਉਹੀ ਗੱਲ ਤੈਨੂੰ ਪਤਾ ਪੜ੍ਹੀ ਲਿਖੀ ਵੱਧ ਜਾਂਦੀਆਂ ਹੈਗੀਆਂ, ਫਿਰ ਉਹਦੀਆਂ ਕੋਰਸ ਕਾਰਸ ਕਰ ਲੈਂਦੀਆਂ ਵੱਧ ਹੁਣ।
ਹੂੰ।
ਹੋਰ ਹੁਣ।
ਲੈ ਮੁੰਡਾ ਕਿਹੜਾ ਸਾਡਾ ਵਧੀਆ, ਮੁੰਡਾ ਸਾਡਾ ਵਧੀਆ ਕੰਮ ਕਾਰੋਬਾਰ ਆਗਾ, ਵਧੀਆ ਦੇਖਿਆ ਤਾਂ ਹੈਗਾ ਹੀ ਆ ਤੈਂ।
ਵਧੀਆ ਤਾਂ ਹੈਗਾ ਮਾਸੀ, ਮੈਂ ਤਾਂ ਦੇਖਿਆ ਹੀ ਹੈਗਾ ਹੁਣ।
ਫੇਰ ਤੂੰ ਮੇਰਾ ਸੁਭਾਅ ਦਾ ਵੀ ਤੈਨੂੰ ਪਤਾ ਹੀ ਹੈਗਾ ਫਿਰ। ਹੂੰ।
ਇਹ ਤਾਂ ਹੁਣ ਪਤਾ ਹੀ ਆ ਮਾਸੀ। ਹੁਣ ਅਗਲਾ ਕਹੇ ਤੇ ਕੌਣ ਕਰਦਾ, ਅਗਲਾ ਪਹਿਲਾਂ ਉਹ ਕਰਦਾ, ਅਗਲਾ ਕਹਿੰਦਾ ਵੀ ਪੜ੍ਹੀ ਜਾਂਦੀ, ਛੋਟੀਆਂ ਵਾਲੀ ਨਿਆਣੀਆਂ ਪੜ੍ਹੀ ਜਾਂਦੀਆਂ ਭਈ, ਐਂ ਕਹਿ ਕੇ ਕੇਰਾਂ ਅਗਲਾ ਟਾਲ ਦਿੰਦਾ ਹੈਗਾ।
ਫੇਰ ਛੋਟੀਆਂ ਤਾਂ ਹੁਣ ਸਾਡਾ ਕਿਹੜਾ ਜਵਾਕ ਵੱਡੋ ਵਾਰਾ ਵਾਲਾ, ਐਡਾ ਤਾਂ ਵੱਡਾ ਹੈ ਨੀਗਾ।
ਨਹੀਂ ਨਹੀਂ, ਮੁੰਡਾ ਤਾਂ ਮੈਂ ਛੋਟਾ ਛੋਟਾ ਹੀ ਹੈਗਾ, ਦੇਖੀ ਆ ਮੈਂ ਹੁਣ।
ਹੂੰ। ਚੱਲ ਜਿਹੜੀ ਕੋਈ ਕਰਮਾਂ 'ਚ ਲਿਖੀ ਵੀ ਹੋਊਗੀ ਉਹ ਤਾਂ ਆ ਹੀ ਜਾਊਗੀ।
ਬਾਕੀ ਹੈ ਮਾਸੀ ਸੰਯੋਗਾਂ ਦੀ ਗੱਲ ਹੈ।
ਹੂੰ, ਹੋਰ ਸੰਜੋਗਾਂ ਦੀ ਗੱਲ ਆ, ਜਿਹੜੀ ਕੋਈ ਸੰਜੋਗਾਂ 'ਚ ਹੋਈ ਉਹ ਤਾਂ ਆ ਹੀ ਜਾਊਗੀ।
ਹੋਰ ਜਿਹਦੇ ਨਾਲ ਸੰਯੋਗ ਬਣੇ। ਜੇ ਮੇਰੇ ਹੱਥੋਂ ਹੋਣਾ ਹੋਇਆ ਮੇਰੇ ਹੱਥੋਂ ਹੋ ਜਾਊਗਾ, ਜੇ ਕਿਸੇ ਦੇ ਹੋਰ ਤੋਂ ਹੋਣਾ ਹੋਇਆ ਉਹਦੇ ਹੋ ਜਾਊਗਾ।
ਹੂੰ। ਹੂੰ। ਚੱਲ ਜੇ ਤੂੰ ਕਰਾਵੇਂਗੀ ਫਿਰ ਤਾਂ ਹੋ ਹੀ ਜਾਊਗਾ, ਤੇਰੇ ਹੱਥੋਂ ਵੀ ਹੋ ਜਾਊਗਾ।
ਨਾ ਅਸੀਂ ਕਹਿਣੇ ਤਾਂ ਹੈਗੇ ਆਗੇ ਹੁਣ, ਕਹਿਣ ਦੀ ਗੱਲ ਥੋੜਾ ਵੀ ਕਹਿੰਦੇ ਨੀ ਗੇ ਹੁਣ, ਕਹਿਣੀ ਤਾਂ ਹੈਗੀ ਆ ਹੁਣ।
ਹੂੰ।
ਹੋਰ ਹੁਣ।
ਚੱਲ ਵਧੀਆ, ਜਿਹਦੇ ਹੱਥੋਂ ਹੋਊ ਭਾਈ ਜੱਸ ਉਸੇ ਹੱਥੋਂ ਹੋ ਜਾਊਗਾ, ਹਨਾ?
ਹੂੰ।
ਹੋਰ ਕੀ ਹੈ ਫਿਰ।
ਧੀ ਦਾ ਤਾਂ ਆਪਾਂ ਆਪਦੇ ਹੱਥੀਂ ਕਰ ਦਿੰਦੇ ਹੁੰਦੇ ਆਗੇ ਤੇ ਮੁੰਡੇ ਦਾ ਭਾਈ ਬਗਾਨੇ ਹੱਥ ਗੱਲ ਹੋ ਜਾਂਦੀ ਹੈਗੀ ਹਨਾ, ਐ ਫਰਕ ਪੈ ਜਾਂਦਾ ਵਾ।
ਇਹ ਤਾਂ ਹੂੰ
ਅੱਜ ਕੱਲ੍ਹ ਊਂ ਹੀ ਰਿਸ਼ਤੇ ਥੋੜ੍ਹੇ ਜਿਹੇ ਘੱਟ ਹੀ ਹੁੰਦੇ ਨੇਗੇ, ਕੋਈ ਕਾਣ ਮੀਣ ਤਾਂ ਹੁੰਦੀ ਨਹੀਂ ਜਵਾਕ ਚ ਨਾਲੇ।
ਹੂੰ
ਹੂੰ ਤੇ ਹੁਣ ਸਾਡੇ ਜਵਾਕ ਚ ਕੀ ਕਾਣ ਮੀਣ ਆ ਗਈ, ਵਧੀਆ ਜਵਾਕ ਆਗਾ।
ਵਧੀਆ ਹੈਗਾ ਅਸੀਂ ਆਏ ਆ ਫਿਰ ਕਿ ਪੜ੍ਹੇ ਲਿਖੇ ਵੱਧ ਹੋ ਗਏ ਅੱਜ ਕੱਲ੍ਹ ਹਨਾ, ਅਗਲਾ ਕਹਿੰਦਾ ਵੀ ਹੋਰ ਪੜ੍ਹਾਈ ਕਰਾਂਗੇ ਅੱਗੇ ਰੁਕ ਜੋ ਹੋਣੇ ਕੋਈ ਅਗਲਾ ਐਂ ਬਹਾਨਾ ਮਾਰ ਦਿੰਦਾ।
ਹਾਂ ਹਾਂ, ਬਸ ਆ ਪੜ੍ਹਾਈ ਨੇ ਥੋੜ੍ਹਾ ਜਿਹਾ ਕੰਮ ਜ਼ਿਆਦਾ ਚੱਕਤਾ।
ਹਾਂ ਵੀ ਭਾਈ ਹੋਰ ਅੱਗੇ ਕਰਾਂ ਕੋਰਸ ਕਰਾਉਣੇ ਹੈਗੇ।
ਕੁਛ ਜਿਹੜੇ ਬਾਹਰ ਜਾਂਦੇ ਨੇ ਇਹਨਾਂ ਨੇ ਕਰਤਾ ਕੰਮ।
ਹਾਂ, ਬਾਹਰ ਵਾਲਿਆਂ ਨੇ ਉਹ ਕਰਤਾ।
ਹੂੰ, ਬਾਹਰ ਵਾਲਿਆਂ ਨੇ ਕੰਮ ਕਰਤਾ ਤਾਂ ਹੋ ਗਿਆ, ਤਾਂ ਘੱਟ ਰਿਸ਼ਤੇ ਜੇ ਹੁੰਦੇ ਨੇ ਥੋੜ੍ਹੇ ਜਿਹੇ।
ਹੋਰ ਸਾਰੇ ਹੁਣ ਕੋਈ
ਹੂੰ।
ਬਾਕੀ ਰਿਸ਼ਤਾ ਵੈਸੇ ਐ ਵੀ ਹਰੇਕ ਹੀ ਕਹਿ ਦਿੰਦਾ ਅਗਲਾ ਭਈ ਸਾਡੀ ਕੁੜੀ ਦਾ ਕਰਾ ਦਿਓ ਭਾਈ, ਸਾਡੇ ਮੁੰਡੇ ਦਾ ਕਰਾ ਦਿਓ ਭਾਈ। ਹੋਰ ਹੁਣ ਕਹਿ ਤਾਂ ਅਗਲਾ ਦਿੰਦਾ ਹੈਗਾ।
ਹਾਂ, ਹੋਰ ਰਿਸ਼ਤੇ ਤਾਂ ਫਿਰ ਐਂ ਹੀ ਨੇ।
ਇਹੀ ਤਾਂ ਗੱਲ ਹੈਗੀ ਹੁਣ।
ਹੋਰ ਚੱਲ ਨੀ ਮਣਾ, ਪੈਣੀ ਆ ਜਾ ਕੇ ਦੋ ਮਿੰਟ, ਮੈਂ ਕਿਹਾ ਚੱਲ।
ਚੱਲ ਮਾਸੀ। ਤੇ ਇੱਥੇ ਬਹਿ ਜਾ ਤੇ ਕਿਹੜਾ ਤੇਰਾ ਜਵਾਬ ਹੈਗਾ, ਇਕੱਲੀ ਹੈਗੀ ਆ।
ਫਿਰ ਐਂ ਬਾਹਰ ਸੁੰਨਾ ਵੀ ਨੀ ਛੱਡ ਕੇ ਆਈਦਾ, ਹੁਣ ਘਰ ਸੁੰਨਾ ਥੋੜੀ ਛੱਡ ਕੇ ਆਈਦਾ ਗਾ।
ਹੂੰ।
ਹੁਣ ਬਿੰਦ ਝੱਟ ਚੱਲ ਹੋਇਆ, ਅੱਜ ਤੈਨੂੰ ਅੱਜ ਕੱਲ ਤੈਨੂੰ ਪਤਾ ਹੀ ਹੈਗਾ ਹਨਾ, ਮਾ ਟਾਈਮ ਕਿਹਾ ਜਾਗਾ।
ਇਹ ਮਾਸੀ ਹੈਗੀ ਹੋਰ ਹੁਣ ਟਾਈਮ ਤਾਂ ਬੜਾ ਮਾੜੇ ਆ ਗਏ।
ਹੋਰ ਬਾਹਲਾ ਮਾੜਾ ਟਾਈਮ ਆ ਰਿਹਾ ਹੈਗਾ।
ਚੋਰੀਆਂ ਚਪੇਰੀਆਂ ਜਿਹੜੀਆਂ ਇੰਨੀਆਂ ਇੰਨੀਆਂ ਹੋਈ ਜਾਂਦੀਆਂ ਹੈਗੀਆਂ।
ਚੋਰੀਆਂ ਸਪੋਰੀਆਂ ਹੁੰਦੀਆਂ ਨੇ। ਹੋਰ ਕਿਸੇ ਦੀਆਂ ਬਾਲੀਆਂ ਲੈ ਗਏ ਪੱਟ ਕੇ, ਕਿਸੇ ਦੇ ਪੈਸੇ ਖੋਹ ਕੇ ਲੈ ਗਏ ਤੇ ਦਿਨ ਦਿਹਾੜੇ ਖੋਹ ਕੇ ਲੈ ਜਾਂਦੇ ਨੇ।
ਹੂੰ। ਬਾਕੀ ਘਰਾਂ ਦੀਆਂ ਚੀਜ਼ਾਂ ਨਹੀਂ ਛੱਡਦੇ ਹੈਗੇ, ਪੈਸੇ ਦਾ ਤਾਂ ਕਰੇ ਤੂੰ ਗੱਲ ਛੱਡ, ਘਰਾਂ ਦੀਆਂ ਚੀਜ਼ਾਂ ਨਹੀਂ ਛੱਡਦੇ।
ਹਾਂ, ਚੀਜ਼ਾਂ ਨੀ ਛੱਡਦੇ, ਕਿੱਥੇ ਛੱਡਦੇ ਨੇ।
ਹੋਰ।
ਹੋਰ ਉਹ ਉਹ ਕਿਹੜਾ ਬੋਲੀ ਜਾਂਦਾ ਸੀ, ਕਈ ਦਿਨ ਹੋ ਗਏ ਚੱਕਲਾ ਵੇਲਣਾ ਕਹਿੰਦੇ ਲੈ ਕੇ ਸਾਡਾ ਲੈ।
ਹਾਂ, ਮੁੰਡਾ ਜਿਹਾ ਬੋਲਦੇ ਸੀ, ਪਤਾ ਨੀ ਕਿਹਦੇ ਕਿਹਾ ਸੀਗਾ ਹੋਰ।
ਹਾਂ, ਲੈ ਉਹਨਾਂ ਦਾ ਚੱਕਲਾ ਵੇਲਣਾ ਹੀ ਲੈ ਗਏ, ਇੱਕ ਦੋ ਭਾਂਡੇ ਲੈ ਗਏ, ਇੱਕ ਦੋ ਭਾਂਡੇ ਲੈ ਗਏ।
ਪਤਾ ਨੀ ਗਵਾਂਢੀ ਵੀ ਬੋਲੇ ਸੀਗੇ।
ਹਾਂ, ਤੇ ਆਏ ਆ ਅੱਜ ਕੱਲ ਪਤਾ ਹੀ ਨਹੀਂ ਲੱਗਦਾ, ਤਾਂ ਹੀ ਤਾਂ ਹੁਣ ਕੋਈ ਕਿਤੇ ਜਾਈਦਾ ਨਹੀਂ, ਘਰ ਦੇ ਜਿੰਦੇ ਬਣ ਜਾਂਦੇ ਆਗੇ, ਕਿਤੇ ਕਿਸੇ ਪਾਸੇ ਨਹੀਂ ਜਾ ਸਕਦੇ ਹੈਗੇ।
ਕੱਲੇ ਜਣੇ ਦਾ ਫਿਰ ਇਹੀ ਤਾਂ ਹੋ ਹੁੰਦਾ ਮਾਸੀ, ਹੁਣ ਤੇਰੇ ਵਰਗੀ ਕੱਲੀ ਚਾਚਾ ਕੰਮ ਤੇ, ਤੇਰੇ ਵਰਗੀ ਕੱਲੀ ਕਿੱਥੋਂ ਛੱਡ ਕੇ ਵਗ ਜੂ।
ਹਾਂ, ਕਿੱਥੇ ਛੱਡ ਕੇ ਵਗ ਜੂੰਗੀ, ਤਾਂ ਹੀ ਤਾਂ ਬਿੰਦ ਝੱਟ ਆਈ ਆ, ਮੈਂ ਕਿਹਾ ਮੈਂ ਚੱਲ ਫੜਾ ਕੇ ਮੁੜ ਆਉਣੀ ਹੈਗੀ, ਮੈਂ ਕਿਹਾ ਬਾਹਲਾ ਚਿਰ ਨਹੀਂ ਖੜੂੰਗੀ, ਮੈਂ ਕਿਹਾ ਤੇ ਡਰ ਲੱਗਦਾ ਰਹਿੰਦਾ ਗਾ। ਚੱਲ ਆਇਆ ਤਾਂ ਆਪਣਾ ਤਾਂ ਘਰਾਂ ਚ ਘਰ ਨੇ ਆਪਣੇ ਤਾਂ ਕੀ ਹੁੰਦਾ ਗਾ।
ਘਰ ਤਾਂ ਹੈਗੇ ਮਾਸੀ, ਫੇਰ ਵੀ ਘਰ ਦੀ ਤਾਂ ਉਹ ਹੁੰਦੀ ਹੈ, ਸੇਫਟੀ ਹੁੰਦੀ ਹੈ ਘਰ ਦੀ ਤਾਂ।
ਗੱਲ ਫਿਰ ਵੀ ਡਰ ਜਿਹਾ ਹੁੰਦਾ ਗਾ ਵੀ ਚੁੱਲ੍ਹੇ ਦਾ ਸਮਾਨ ਹੀ ਔਖਾ ਅੱਜ ਕੱਲ੍ਹ ਲੈਣਾ, ਚੁੱਲ੍ਹੇ ਦਾ ਸਮਾਨ ਲੈਣਾ ਔ- ਕਿਹੜਾ ਬਣਦਾ ਗਾ ਹਨਾ, ਮਹਿੰਗਾਈ ਦਾ ਟਾਈਮ ਆਗਾ।
ਤੇ ਛੋਟੇ ਛੋਟੇ ਚੀਜ਼ਾਂ ਇੰਨੇ ਇੰਨੇ ਮਹਿੰਗੀਆਂ ਮਿਲਦੀਆਂ ਦੱਸ।
ਹੂੰ। ਲੈ ਪੁੱਤ ਬਾਟੀ ਦੇ ਦੇ ਰਲਾਤੀ ਤੇ ਤਾਂ ਪਤਾ ਨੀ ਕਿਹੜੀ ਬਾਟੀ ਤੀਗੀ ਹਨਾ। ਕਦੇ
ਚੱਲ ਕੋਈ ਨਾ ਮਾਸੀ, ਬਾਟੀ ਦਾ ਫੇਰ ਫੜਾ ਆਉਂਗੀ ਤੇਰੀ।
ਕਦੇ ਉਹ ਬਾਟੀ ਚ ਪਾ ਲੈਂਦਾ, ਕਦੇ ਉਹ ਚ ਪਾ ਲੈਂਦਾ। ਲੈ ਜਾ ਮੈਂ ਬਾਟੀ ਆਹ, ਹੁਣ ਇਹਨੇ ਬਾਟੀ ਵੀ ਨੀ ਦੇਣੀ, ਵਿਚਰੂਗਾ।
ਨਹੀਂ। ਹੋਰ ਆਈ ਕਰਦਾ।
ਆ ਬਾਟੀ ਲੈ ਜਾ ਮੈਂ, ਹੈਂ ਮੈਂ ਲੈ ਜਾ।
ਅੱਧੀ ਡੋਲੂਗਾ ਜੀ।
ਡੋਲ ਨਾ, ਖਾ ਲਾ ਪੁੱਤ, ਭੋਗ ਆ ਇਹ, ਖਾ ਲਾ, ਡੋਲਦੇ ਨੀ ਹੁੰਦੇ।
ਖਾ ਲਾ। ਖਾਣ ਵਾਸਤੇ ਆ।
ਹੋਰ ਖਾਣ ਵਾਸਤੇ ਹੁੰਦਾ ਇਹ ਭੋਗ ਆ ਗਿਆ ਤਾਂ ਬਾਬ ਉਹਦਾ ਨਹਾਉਣ ਦਾ, ਨਹਾਉਣ ਦਾ।
ਦਾਦੀ ਉਹਦੇ ਨੀ ਭੋਗ ਕਿਵੇਂ ਦਿੰਦਾ ਹੁੰਦਾ?
ਲੈ ਮੈਨੂੰ ਦੇ ਦੇ ਭੋਗ, ਭੋਗ ਦੇ ਦੇ ਪੁੱਤ, ਦੇ ਦੇ ਮੈਨੂੰ ਭੋਗ।
ਦਾਦੀ ਨੂੰ ਦੇ ਦੇ ਭੋਗ ਕਿਵੇਂ ਦਿੰਦਾ ਭੋਗ? ਦੇ ਦੇ ਭੋਗ।
ਆਏ ਹਾਏ ਨੀ ਨੀ ਮੇਰਾ ਸਿਆਣਾ ਪੁੱਤ, ਐ ਸਿਆਣਾ ਗਾ ਹਨਾ, ਸਿਆਣਾ ਮੁੰਡਾ ਭਾਈ ਇਹ ਤਾਂ। ਚੱਲ ਚੰਗਾ ਫਿਰ ਹਨਾ।
ਬਹਿ ਮਾਸੀ, ਚਾਹ ਬਣਾ ਕੇ ਲਿਆਉਣੀ
ਬਸ ਚਾਹ ਤਾਂ ਤੈਨੂੰ ਦੱਸੀ ਤਾਂ ਜਾਂਦੀ ਆ ਵੀ ਹੁਣ ਮੈਂ ਜਾਨੀ ਹੈਗੀ, ਫੇਰ ਮਾਰੂੰਗੀ ਗੇੜਾ। ਲੈ ਚਾਹ ਕਹਿੰਦਾ, ਚਾਹ ਪੀ ਲੈ ਕਹਿੰਦਾ, ਬਹਿ ਜਾ।
ਆ। ਆ ਜਾ ਚਾਹ ਪੀ ਕੇ ਬਹਿ ਜਾ।
ਤੇਰੀ ਮਾਂ ਤਾਂ ਕਦੇ ਚਾਹ ਕਰਕੇ ਨਹੀਂ ਲਿਆਉਂਦੀ, ਲੈ ਤੂੰ ਤਾਂ ਮੈਨੂੰ ਫੜ ਕੇ ਬਿਠਾਉਣਾ ਗਾ ਹੈ।
ਬਹਿ ਜਾ ਘਰੇ। ਆਹੋ, ਕੰਮ ਨੀ ਕਰਦੀ ਕਰ, ਜੇ ਤੂੰ ਬੈਠੇਗੀ ਫੇਰ ਹੀ ਲਿਆਉਗੀ ਕਰਕੇ ਹਨਾ ਵੀ।
ਹੂੰ। ਤੇਰੀ ਮਾਂ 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 ਨੂੰ ਐ ਕਹਿ ਦੇ ਕਿ ਤੇਰੇ ਵਰਗੀ ਆਂਟੀ ਲਿਆ ਹਨਾ, ਚਾਚੂ ਦੇ ਹਨਾ, ਤੇਰੇ ਵਰਗੀ, ਤੇਰੇ ਵਰਗੀ ਲਿਆ ਕੇ ਆਂਟੀ ਹਨਾ।
ਤੂੰ ਤਾਂ ਬਹਿੰਦੀ ਨੀ। ਤੇ ਕੋਈ ਨੀ ਲਿਆਵਾਂਗੇ ਦਾਦੀ ਕਹਿੰਦੇ ਹਨਾ ਵੀ।
ਹੂੰ, ਫੇਰ ਤਾਂ ਮੈਂ ਬਹਿ ਜਾਂਦੀ ਆ। ਹੂੰ।
ਫਿਰ ਲਿਆਵਾਂਗੇ, ਫਿਰ ਮੈਂ ਮੈਨੂੰ ਕਿੰਨਾ ਚਿਰ ਮਰਜ਼ੀ ਬਿਠਾ ਲਿਆ ਕਰੀ, ਉਹ ਘਰੇ ਰਿਹਾ ਕਰੂਗੀ ਤੇ ਫਿਰ ਮੈਂ ਤੁਹਾਡੇ ਕੋਲੇ ਆ ਜਾਇਆ ਕਰੂੰਗੀ, ਹਨਾ। ਹੁਣ ਪੁੱਤ ਮੈਨੂੰ ਕੰਮਾਂ ਦਾ ਫਿਕਰ ਪੈ ਜਾਂਦਾ ਹੈਗਾ। ਚੱਲ ਮੈਂ ਤਾਂ ਜਾਣੀ ਆਗੀ, ਚੰਗਾ।
ਚੱਲ ਨਹੀਂ, ਮੈਂ ਚਾਹ ਤਾਂ ਹੁਣ ਬਣ
ਚੱਲ ਕੋਈ ਨਾ, ਬਸ ਗੱਲਾਂ ਦੀ ਚਾਹ ਪਿਆਤੀ ਤੈਂ ਮੈਨੂੰ।
ਸਾਰੀਆਂ
ਹੋਰ ਚੱਲ ਠੀਕ ਆ।
ਕਹਿੰਦੀ ਤਾਂ।
ਬੈਠਾ ਹੁਣ ਲੈ, ਉਹਨੇ ਮੇਰਾ ਇੰਨਾ ਟਾਈਮ ਲਵਾਤਾ, ਗਈ ਤਾਂ ਹੈਗੀ ਤੀਗੀ। ਤੇ ਮੈਂ ਤਾਂ ਪੁੱਛਣ ਗਈ ਸੀ ਸਾਗ ਦਾ, ਮੈਂ ਕਿਹਾ ਚੱਲ ਸਾਗ ਦਾ ਪੁੱਛ ਆਉਂਗੀ ਨਾਲੇ। ਮੈਂ ਕਿਹਾ ਮੈਂ ਹੂੰ ਰਿਸ਼ਤਾ ਤਾਂ ਉਹੀ ਕਰਾਉਂਦੀ ਹੈ ਨਾਲੇ। ਹੁਣ ਉਹ ਕਹਿੰਦੀ ਆ ਕਿ ਭੈਣੇ ਉਹ ਤਾਂ ਆਉਣਗੇ ਅੱਜ ਦੇਖਣ ਵਾਲੇ, ਤੇ ਕਹਿੰਦੀ ਤੈਨੂੰ ਮੈਂ ਆਖਿਆ ਤਾਂ ਹੈਗਾ ਤੇ ਵੀ ਮੈਂ ਤੈਨੂੰ ਤੁਰਤ ਫੋਨ ਕਰੂੰਗੀ, ਜਿੱਦੇ ਆਉਣਾ ਹੋਊ ਉਦੇ ਕਰੂੰਗੀ ਫੋਨ। ਤੂੰ ਆ ਗਿਆ ਵੇ? ਤੂੰ ਵੀ ਆ ਗਿਆ ਲੈ ਸਾਡੇ ਘਰੇ? ਹੈਂ, ਕਿਹਦੇ ਨਾਲ ਆਇਆਗਾ ਤੂੰ? ਕਿਹਦੇ ਨਾਲ ਆ ਗਿਆ ਹੈਂ? ਲੈ ਦੇਖ ਲੈ, ਮੇਰੇ ਮਗਰ ਹੀ ਆ ਗਿਆ। ਪਤਾ ਨੀ ਕਿਤੇ ਉੱਥੇ ਕਿਤੇ ਖੜਾ ਸੀਗਾ, ਪਤਾ ਨੀ ਮੈਂ ਆਉਂਦੀ ਦੇਖ ਲਈ, ਮੇਰੇ ਮਗਰ ਹੀ ਲੱਗ ਕੇ ਆ ਗਿਆ। ਹਾਂ, ਸੋਚਦੀ ਤੀਗੀ ਉਹ ਤਾਂ ਕਹਿੰਦੀ ਆਉਣਗੇ ਤੇ ਸਾਡੇ ਤਾਂ ਕੁਰਸੀਆਂ ਹੈ ਨਹੀਂ ਗੀਆਂ। ਹੈਂ, ਠਾ ਠਾ ਕਰ ਦਾਂਗਾ, ਪੜਾਕੇ ਪਾਉਣਾਗਾ। ਹੈਂ, ਹਾਂ, ਤੂੰ ਕਿਹਦੇ ਨਾਲ ਆਇਆਗਾ? ਕਿਹਦੇ ਨਾਲ ਆਇਆ? ਤੈਨੂੰ ਕੌਣ ਲੈ ਕੇ ਆਇਆਗਾ? ਲੈ ਦੇਖ ਲੈ, ਪਤਾ ਨਹੀਂ ਉਹ ਉੱਥੇ ਤੱਕ ਛੱਡ ਗਈ, ਪਤਾ ਨਹੀਂ ਮੈਨੂੰ ਦੇਖ ਕੇ ਮਗਰੀ ਆ ਗਿਆ। ਤੇ ਕੁਰਸੀਆਂ ਨਹੀਂ ਹੈਗੀਆਂ। ਜੇ ਹੁਣ ਕੁਰਸੀਆਂ ਕਿਰਨਾਂ ਤੋਂ ਮੰਗੂਗੀ ਤਾਂ ਕਿਰਨਾਂ ਕਹੂ ਤੁਸੀਂ ਕੁਰਸੀਆਂ ਕੀ ਕਰਨੀਆਂ ਨੇ, ਤਾਂ ਪਤਾ ਲੱਗ ਜੂਗਾ। ਜਾਂ ਤਾਂ ਕੋਈ ਕਿਸੇ ਰਿਸ਼ਤੇਦਾਰ ਦਾ ਬਹਾਨਾ ਲਾ ਦਾਂ ਹਨਾ ਵੀ ਸਾਡੇ ਤਾਂ ਭਾਈ ਕੋਈ ਰਿਸ਼ਤੇਦਾਰ ਆਉਂਦਾ ਹੈਗਾ। ਸੌ ਸੌ ਫਿਰ ਐਂ ਨਹੀਂ ਪਤਾ ਵੀ ਰਿਸ਼ਤੇਦਾਰਾਂ ਦੇ ਸਾਹਮਣੇ ਆ ਜੇ, ਦੇਖਣ ਆ ਜੇ, ਉਹ ਤਾਂ ਇਹੀ ਜਿਹੀ ਹੀ ਆ ਗਈ। ਇੱਕ ਤਾਂ ਬੰਦਾ ਝੇਪਦਾ ਗਾ, ਅਗਲਾ ਕਹਿੰਦਾ ਇਹਨਾਂ ਦੇ ਰਿਸ਼ਤੇਦਾਰਾਂ ਨੇ ਮੈਂ ਕੀ ਕਰਨ ਜਾਣਾ। ਉਹ ਤਾਂ ਬਹਾਨੇ ਨਾਲ ਦੇਖਣ ਆਉਂਦੀ ਆ ਫਿਰ ਵੀ ਇਹਨਾਂ ਦੇ ਕਿਹੜਾ ਰਿਸ਼ਤੇਦਾਰ ਆਇਆ ਗਾ। ਆਪਾਂ ਤਾਂ ਝਿਪਦੇ ਜਾਂਦੇ ਨਹੀਂ ਹੈਗੇ। ਕੀ ਕਰਾਂ ਮੈਂ, ਕੀ ਨਾ ਕਰਾਂ? ਹੁਣ ਕੁਰਸੀਆਂ ਨੇ, ਹੁਣ ਅਗਲੇ ਨੂੰ ਮੰਜਿਆਂ ਤੇ ਤਾਂ ਚੱਲ ਵੀ ਚੱਲ ਜਾ, ਦੋ ਕੁਰਸੀਆਂ ਤਾਂ ਹੋਣ ਹੀ, ਕੋਲੇ ਮੰਜਾ ਡਾ ਦੂੰਗੀ ਤੇ ਨਾਲ ਦੋ ਕੁਰਸੀਆਂ ਹੋ ਜਾਣਗੀਆਂ। ਲੈ ਦੇਖ ਲੈ, ਤਾਂ ਮੇਰੇ ਕੱਪੜੇ ਲਿਆਈ ਜਾਂਦਾ ਗਾ। ਨੀ ਮੈਂ ਮਰ ਜਾ, ਦੇਖੀ ਕਿੰਨੇ ਕੰਮ ਵਧਾਉਂਦਾ, ਲਬੇੜ ਗਿਆ ਲੈ। ਹਾਏ ਹਾਏ, ਆਹੋ ਲਾ ਲਿਆ ਉੱਤੋਂ, ਇਹ ਉਦੋਂ ਉਹ ਕਰਦਾ ਗਾ। ਟੈਨਸ਼ਨ ਤਾਂ ਹੋਰ ਪਈ ਪਈ ਆ ਗਈ, ਇਹਨੇ ਉਦੋਂ ਦਿਮਾਗ ਖਾ ਲਿਆ। ਮਗਰੇ ਆ ਜਾਂਦਾ, ਜਮੀ ਨੀ ਬਿੰਦ ਰੱਖਦੀ ਹੈਗੀ, ਸਾਰਾ ਦਿਨ ਇੱਥੇ ਤੁਰਿਆ ਫਿਰਦਾ ਹੈਗਾ। ਲੈ ਦੇਖ ਲੈ, ਉਹ ਕੱਪੜੇ ਲਾ ਗਿਆ। ਨੀ ਮੈਂ ਮਰ ਜਾਣੀ ਬੇ, ਬੱਸ ਕਰ, ਤੂੰ ਤਾਂ ਗੰਦੇ ਕਰੀ ਜਾਨਾ ਗਾ। ਓ ਬੱਸ ਬਾ, ਹੋਰ ਨਾ ਲਾ ਕੇ ਲਿਆਈ ਬਸ। ਲੈ ਦੱਸ ਕੀ ਕਰਾਂ ਮੈਂ, ਤਾਂ ਕੱਪੜੇ ਲਾਹੀ ਜਾਂਦਾ ਗਾ। ਚੱਲ ਦੇਖਦੀ ਆ ਮੈਂ, ਕਰਦੇ ਆ ਹੀਲਾ। ਕੁਰਸੀਆਂ ਤਾਂ ਇਹਨਾਂ ਦੇ ਕਿੰਨਾ ਕੁ ਹੈਗੀਆਂ ਨੇ, ਪਈਆਂ ਨੇ ਦੋ ਕੁਰਸੀਆਂ ਦੇਖੀਆਂ ਤੇ ਮੈਂ ਦੇਖੂੰਗੀ। ਚੱਲ ਨਹੀਂ ਦੱਸਦੀ ਹੈਗੀ, ਗੇੜਾ ਜਿਹਾ ਮਾਰ ਕੇ ਆਉਣੀ ਹੈਗੀ, ਤੇ ਜੇ ਨਾ ਉਰਾ ਪਰਾਂ ਜੇ ਹੋਈ ਤਾਂ ਮੈਂ ਪੁੱਛ ਕੇ ਦੇਣੇ ਚੱਕ ਲਿਆਉਂਗੀ। ਮੈਂ ਕਿਹੜਾ ਪਕੜ ਚੋਰੀ ਕਰਨੀ ਹੈਗੀ। ਫਿਰ ਮੈਂ ਧਰੇ ਆਉਂਗੀ, ਜਦੋਂ ਮੇਰਾ ਕੰਮ ਬਣ ਗਿਆ ਤੇ ਫਿਰ ਮੈਂ ਧਰੇ ਆਉਂਗੀ। ਜੇ ਤਾਂ ਕੋਈ ਬਣ ਗਿਆ ਫਿਰ ਤਾਂ ਦੱਸ ਦੂੰਗੀ, ਨਾਲ ਧਰੇ ਆਉਂਗੀ ਭਾਈ ਮੈਂ ਲੈ ਗਈ ਤੀ, ਤੂੰ ਹੈ ਨਹੀਂ ਤੀਗੀ। ਜੇ ਨਾ ਬਣਿਆ ਤਾਂ ਕੋਈ ਫਿਰ ਦੇਖੀ ਜਾਊਗੀ।
ਚੱਲ ਦੇਖਦੇ ਆ, ਜਾ ਕੇ ਆਉਂਦੀ ਆ ਕੀ ਕਰਦੀ ਹੈਗੀ। ਚੱਲ ਲਈ ਆਉਂਗੀ ਕੁਰਸੀਆਂ ਤਾਂ ਚੱਕ ਹੀ ਲਿਆਉਂਗੀ। ਜੇ ਹੁਣ ਦੱਸੂਗੀ ਤਾਂ ਬਹਾਨੇ ਗੇੜੇ ਨਾਲ ਹੀ ਆਈ ਜਾਊਗੀ, ਗੇੜਾ ਬੰਨ ਲੈਂਦੀ ਆ ਫਿਰ ਤਾਂ ਉਹ ਵੀ ਇਹਨਾਂ ਦੇ ਕੌਣ ਆਊਗਾ। ਐ ਨੀ ਮੈਂ ਉਹ ਕਰਦੀ ਹੈਗੀ। ਹੈਂ, ਸੂਈ ਲਾਉਣੀ ਆ, ਨਾਲੇ ਇਹਨੂੰ ਛੱਡ ਕੇ ਆਉਣੀ ਆ। ਐਂ ਕਰਦੀ ਆ, ਨਾਲੇ ਇਹਨੂੰ ਛੱਡ ਆਉਂਗੀ ਤੇ ਨਾਲੇ ਦੇਖਦੀ ਆ ਕੁਰਸੀਆਂ ਬੋਝਕਦੇ ਨੇ ਚੱਕ ਲਿਆਉਂਗੀ। ਹੂੰ, ਮੈਂ ਉਹਨੂੰ ਕਿਹੜਾ ਦੱਸਣਾ ਗਾ ਵੀ ਮੈਂ ਕੁਰਸੀਆਂ ਚੱਕਣ ਆਈ ਆਂ, ਪਤਾ ਪਤਾ ਹੀ ਨਹੀਂ ਲੱਗਣ ਦਿੰਦੀ ਉਹਨੂੰ ਮੈਂ। ਰੋਜ਼ ਤਾਂ ਕੱਲ੍ਹ ਕਰਦੀ ਸੀਗੀ ਝਾੜ ਚੜਾਈਆ ਕਰਨਾ, ਕੀ ਇਹ ਝਾੜ ਚੜਾਈਆ ਕਰਨ ਲੱਗ ਜੇਗੀ। ਚੱਲ ਦੇਖਦੀ ਆ, ਜਾਂਦੀ ਹੂੰ। ਚੀਜੀ ਚੱਲ ਛੱਡ ਕੇ ਆਵਾਂ ਨਾਲੇ ਚੱਲ।
ਨਹੀਂ ਅੱਜ ਤਾਂ ਕਰ ਹੀ ਦਿੰਦੀ ਹਾਂ ਸਾਰਾ ਝਾੜ ਚੜਾਈ ਆਇਆ ਹਨਾ। ਆਹ ਦੇਖ ਕਿੰਨੇ ਖਰਾਬ ਹੋ ਰਿਹਾ ਪਰਦੇ ਜੇ ਸਾਰੇ, ਆ ਫੁੱਲਾਂ ਤੇ ਵੀ ਕਿੰਨਾ ਰੇਤਾ ਜਿਹਾ ਪੈ ਰਿਹਾ ਕਦੇ। ਕਰ ਹੀ ਦੇਊਂਗੀ ਫਿਰ ਝਾੜ ਚੜਾਈ ਆ ਜਾ ਅੱਜ। ਚਾਦਰ ਚੂਦਰ ਬਦਲ ਕੇ ਇਹਦੀ ਕਿਵੇਂ ਹੋ ਰਹੀ ਆ, ਲਾ ਵੀ ਖਰਾਬ ਹੋ ਰਹੀ ਹੈ ਸਾਰੀ। ਆਹ ਕੁਰਸੀਆਂ ਜਿਹੀਆਂ ਤਾਂ ਨਾ ਪਹਿਲਾਂ ਬਾਹਰ ਹੀ ਰੱਖ ਇੱਧਰ ਇਹਨਾਂ ਨੂੰ, ਧੋ ਧਾ ਕੇ ਫੇਰ ਹੀ ਰੱਖੂੰਗੀ ਸਾਰਾ ਸਮਾਨ। ਇੱਥੇ ਰੱਖ ਇਕੱਠੇ ਜਿਹਾ ਕਰਕੇ ਇਹਨਾਂ ਨੂੰ। ਚਲ ਪਹਿਲਾਂ ਐਂ ਕਰਦੀ ਹਾਂ, ਹਾਂ ਪਹਿਲਾਂ ਚਾਹ ਦੀ ਘੁੱਟੀ ਬਣਾ ਲੈਂਦੀ ਹੈਗੀ, ਚਾਹ ਚੂਹ ਪੀ ਕੇ ਫੇਰ ਹੀ ਕਰੂੰਗੀ ਸਾਰਾ ਸਫਾਈ ਦਾ ਤਾਂ। ਹੋਰ ਚਾਹ ਚੂਹ ਪੀ ਕੇ ਫੇਰ ਹੀ ਕੰਮ ਕਰੂੰਗੀ, ਲੱਗਿਆ ਜਾਊਗਾ ਫੇਰ ਹੀ। ਹਲੇ ਕੱਪੜੇ ਕੁੱਪੜੇ ਲਾਹ ਕੇ ਹਾਂ ਮੰਜਿਆਂ ਦੇ ਸਾਰੇ ਧੋਣ ਵਾਲੇ ਪਏ, ਪੱਖਾ ਸਾਫ਼ ਕਰਨ ਵਾਲੇ ਪਏ, ਚੱਲ ਫੇਰ ਹੀ ਕਰਦੀ ਹਾਂ ਸਾਰਾ, ਅੱਜ ਤਾਂ ਕਰ ਹੀ ਦਊਂਗੀ। ਹੋਰ ਲੱਗੀ ਹੋਈ ਹਾਂ ਜਦੋਂ ਹਾਂ ਸਾਰੇ ਪਰਦੇ ਪੁਰਦੇ ਜਿਹੇ ਲਾਹ ਕੇ ਨਾ ਅੱਜ ਵਧੀਆ ਸਾਰੇ ਧੋ ਕੇ ਚੜਾ ਦੂੰ ਦੁਬਾਰਾ। ਚੱਲ ਪਹਿਲਾਂ ਚਾਹ ਬਣਾ ਕੇ ਪੀ ਕੇ ਆਉਂਦੀ ਹਾਂ ਘੁੱਟ, ਫੇਰ ਹੀ ਕੰਮ ਕਰਦੀ ਹਾਂ ਆ ਕੇ।
ਹੂੰ, ਛੱਡ ਕੇ ਆਵਾਂ ਨਾਲੇ ਗੋਦੀ ਚੱਕ ਕੇ ਛੱਡ ਕੇ ਆਵਾਂ। ਤੁਹਾਡੇ ਘਰੇ ਜਾਵਾਂਗਾ, ਸਾਰਾ ਦਿਨ ਤੁਰਿਆ ਫਿਰਦਾ ਤੂੰ ਮੇਰੇ ਕੋਲ। ਹੂੰ, ਕੀ ਕਰੀ ਜਾਂਦੀ ਆ ਤੇਰੀ ਮਾਂ? ਕਿੱਥੇ ਆ ਮਾਂ? ਤੇਰੀ ਮਾਂ ਤਾਂ ਨਹੀਂ ਦਿਖਦੀ ਪਈ ਕਿਧਰੇ। ਹੂੰ, ਤੇਰੀ ਮਾਂ ਤਾਂ ਹੈ ਨਹੀਂ ਕਿੱਧਰ ਕਿੱਧਰ ਭੱਗ ਗਈ? ਦੀਦੀ ਨੇ ਕਿਤੇ ਪਤਾ ਨਹੀਂ ਕਿੱਧਰ ਵੜੀ ਹੈ। ਲੈ ਆ ਤਾਂ ਵਧੀਆ ਬਣ ਗਈ ਹੈ ਨਾ ਕੁਰਸੀਆਂ ਤਾਂ ਵੀ ਵਧੀਆ ਬਣੀਆਂ ਹਨਾ। ਮੇਜ਼ ਵੀ ਪਿਆ, ਹੁਣ ਤਾਂ ਮੇਜ਼ ਵੀ ਪਿਆ। ਚੱਲ ਮੇਜ਼ ਤਾਂ ਸਾਡੇ ਤੋਂ ਕੁਰਸੀਆਂ ਲੈ ਜਾਂਦੇ। ਮੇਜ਼ ਤਾਂ ਛੋਟਾ ਜਿਹਾ ਸਾਡੇ ਹੈਗਾ, ਚੱਲ ਉੱਤੇ ਧਰ ਦੂੰਗੀ, ਹੋਰ ਕੀ ਲਈ ਜਾਂਦੀ ਹਾਂ। ਜੇ ਪੁੱਛ ਕੇ ਲਿਜਾਊਂਗੀ ਤਾਂ ਐਂ ਕਹਿ ਦੂਗੀ ਕੌਣ ਆਊਗਾ, ਸੌ ਅੰਤਰ ਹੀ ਲਊਗੀ। ਲਈ ਜਾਂਦੀ ਹਾਂ ਮੈਂ ਤਾਂ। ਲੈ, ਹੁਣ ਮੁੰਡਾ ਖੜਾ ਗਾ, ਆਹ ਖੜਾ ਫਿਰਦਾ ਵਾ, ਚੱਲ ਆ ਜਾ। ਮੁੰਡਾ ਤਾਂ ਮੈਂ ਲੈ ਜਾਵਾਂ। ਚੁੱਪ ਚੁੱਪ ਆ, ਸਿੱਧੀ ਨਹੀਂ ਚੁੱਪ ਆਈ ਨਹੀਂ ਪਤਾ ਹਜੇ ਤੂੰ ਕਿਹੜਾ ਪਤਾ ਲੱਗਾ। ਮੁੰਡਾ ਲੈ ਜਾਂਦੀ ਹੈਗੀ ਮੈਂ ਚੁੱਪ ਕਰਕੇ ਤੇ ਫੇਰ ਛੱਡ ਜੂੰਗੀ ਦੋ ਘੰਟਿਆਂ ਨੂੰ।
ਲੈ ਲਈ ਚਾਹ ਚੂਹ ਤਾਂ ਪੀ ਲਈ, ਮੈਂ ਹੁਣ ਕਰਾਂ ਕੰਮ।
ਹਾਂ ਤਾਂ ਕਰਦੀਆਂ ਹੈ। ਲੈ, ਤੇ ਕੁਰਸੀਆਂ ਕਿੱਧਰ ਗਈਆਂ? ਤੇ ਕੁਰਸੀਆਂ ਪਈਆਂ ਸੀਗੀਆਂ ਇਹਨਾਂ ਨੇ, ਮੈਂ ਤਾਂ ਕੁਰਸੀਆਂ ਰੱਖ ਕੇ ਗਈ ਸੀ, ਕੌਣ ਲੈ ਗਿਆ, ਕਿੱਧਰ ਗਈਆਂ? ਨਾ ਹੀ ਕੋਈ ਜਵਾਕ ਆ ਹੁਣ ਇੱਧਰ ਉੱਧਰ ਕਰਤੀਆਂ ਹੋਣਗੀਆਂ। ਦੇਖ ਲਾ, ਉੱਧਰ ਵੀ ਨਹੀਂ ਪਈਆਂ ਹੈਗੀਆਂ। ਹੁੰਦੀਆਂ ਤਾਂ ਇੱਥੇ ਹੁੰਦੀਆਂ, ਘਰੇ ਹੁੰਦੀਆਂ, ਉਹ ਕਿੱਧਰ ਜਾਣਾ ਉਹਨਾਂ ਨੇ? ਜੇ ਜਵਾਕ ਹੁੰਦਾ ਫਿਰ ਵੀ ਇੱਧਰ ਉੱਧਰ ਕਰ ਦਿੰਦਾ। ਦੱਸ ਮੈਂ ਮੈਂ ਹੁਣ ਕੁਰਸੀਆਂ ਕਿੱਧਰ ਗਈਆਂ? ਬੂਹਾ ਮਰ ਜਾ, ਕੌਣ ਚੱਕ ਕੇ ਲੈ ਗਿਆ? ਮੈਂ ਤਾਂ ਇਹੋ ਜਿਹਾ ਗਈ ਚਾਹ ਪੀਣ, ਹਾਏ ਰੱਬਾ, ਮੈਂ ਨਹੀਂ ਜਾਂਦੀ। ਸਾਡਾ ਤਾਂ ਕੁਰਸੀ, ਸਾਡੀਆਂ ਤਾਂ ਕੁਰਸੀਆਂ ਹੀ ਚੋਰੀ ਹੋ ਗਈਆਂ। ਹੁਣ ਕੀ ਕਰਾਂ, ਕਿੱਧਰ ਜਾਵਾਂ, ਕਿਹਨੂੰ ਸੱਦਾਂ ਮੈਂ? ਜਵਾਕ ਕਹਿੰਦੇ ਸਾਡੀਆਂ ਤਾਂ ਕੁਰਸੀ ਚੋਰੀ ਹੋ ਕੁਰਸੀਆਂ ਚੋਰੀ ਹੋ ਗਈਆਂ। ਦੱਸ, ਮਾਸੀ ਦੇ ਘਰੇ ਪਤਾ ਕਰਕੇ ਆਉਣੀ, ਨਾਲ ਚੱਲ ਜਵਾਕ ਦੇ ਲੈ ਆਉਂਗੀ, ਜਾਂਦੀ ਆ।
ਰਾਣੀ, ਗੋਗੋ ਰਾਣੀ, ਗੋਗੋ ਰਾਣੀ, ਗੋਗੋ ਰਾਣੀ, ਠੀਕ ਆ, ਵਧੀਆ ਖੇਡੀ ਜਾਂਦਾ ਤਾਂ।
ਲੈਣੀ ਆ ਖੇਡੀ ਜਾਂਦੇ ਆ। ਕਿਵੇਂ ਮਾਸੀ? ਹਾਂ, ਖੇਡੀ ਜਾਂਦਾ ਗਾ ਇਹ। ਮੈਂ ਕਿਤੇ ਰੋਂਦਾ ਰੋਂਦਾ ਨਾ ਹੋਵੇ।
ਫਿਰ ਮੈਂ ਤਾਂ ਹੀ ਤਾਂ ਮੈਂ ਛੱਡਣ ਨਹੀਂ ਆਈ ਹੈਗੀ, ਖੇਡੀ ਜਾਂਦਾ ਸੀਗਾ ਇਹ।
ਅੱਛਾ,
ਮੈਂ ਕਿਹਾ ਖੇਡੀ ਜਾਣ ਦੇ, ਚਾਹ ਪੀ ਲੈਂਦਾ, ਰੋਟੀ ਖਾ ਲੈਂਦਾ ਗਾ, ਖੇਡੀ ਜਾਂਦਾ ਗਾ।
ਚੱਲ ਵਧੀਆ, ਚੱਲ ਵਧੀਆ ਹੈਗਾ। ਹੋਰ ਤੇਰੇ ਕੋਲ ਲੱਗਿਆ ਲੱਗਿਆ ਰਹਿੰਦਾ।
ਤੇ ਹੋਰ ਮੇਰਾ ਜੀ ਲਵਾਈ ਰੱਖਦਾ ਗਾ ਕੰਮ ਕਰਕੇ ਵਿੱਚ। ਜਦੋਂ ਮੈਂ ਕੰਮ ਕਰਦੀ ਤੁਰੀ ਫਿਰਦੀ ਹਾਂ, ਮੇਰੇ ਮਗਰ ਮਗਰ ਤੁਰਿਆ ਫਿਰਦਾ। ਆ ਹੁਣ ਕਰਦਾ ਫਿਰਦਾ ਸੀ ਗੋਗੋ ਆਣੀ, ਗੋਗੋ ਆਣੀ।
ਹਾਂ, ਹੀ ਕਰਦਾ ਹੈਗਾ ਤਾਂ ਹੋਰ ਹੁਣ।
ਹੋਰ ਸਾਰਾ ਦਿਨ ਚੌੜ ਕਰੀ ਜਾਂਦਾ, ਜੀ ਲਵਾ ਦਿੰਦਾ ਗਾ।
ਹੋਰ ਕੀ ਕਰੀ ਜਾਂਦੇ ਸੀ?
ਹੋਰ ਕੁਛ ਨੀ, ਬਸ ਹੁਣ ਕੰਮ ਜੇ ਨਿਬੇੜ ਕੇ ਇਹਨੂੰ ਇਹਦੇ ਨਾਲ ਖੇਡਣ ਲੱਗ ਗਈ। ਮੈਂ ਕਿਹਾ ਚੱਲ ਚੌ ਚੌੜ ਕਰੀ ਜਾਂਦਾ ਸੀਗਾ ਤੇ ਕੰਮ ਧੰਦਾ ਕਰਕੇ ਸਾਗ ਦਾ ਦੇਖਦੀ ਸੀ ਵੀ ਸਾਗ ਧਰ ਲਈਏ।
ਹਮ,
ਮੈਂ ਕਿਹਾ
ਅੱਛਾ, ਸਾਗ ਧਰਨਾ?
ਸਾਗ ਧਰਨਾ ਤਾਂ ਅੱਜ ਤਾਂ ਹਜੇ ਕਿੱਥੇ ਧਰਨਾ ਵਾ, ਲਿਆਂਦਾ ਨਹੀਂ ਲਿਆਂਦਾ ਨਹੀਂ ਹੈਗਾ ਹਜੇ।
ਨਹੀਂ, ਮੈਂ ਕਈ ਵਾਰ ਸਲਾਹ ਹੁੰਦੀ ਹੈ ਵੀ ਚਲ ਅੱਜ ਹੀ ਲਿਆ ਕੇ ਧਰ ਲਾ।
ਹੂੰ, ਸਲਾਹ ਜੀ ਸੀਗੀ, ਮੈਂ ਕਿਹਾ ਚੱਲ ਜੇ ਮਿਲ ਜੇ ਭਾਈ ਆ ਜੇ, ਮੁੱਲ ਦਾ ਲੈ ਲਾਂਗੇ, ਲੈ ਕੇ ਧਰ ਲਾਂਗੇ।
ਹਾਂ, ਇਹ ਵੀ ਠੀਕ ਹੈ।
ਹੋਰ
ਨਹੀਂ, ਮੁੱਲ ਦੇ ਤਾਂ ਮਾਸੀ ਕਿਹੜੇ ਸਾਗ ਹੁੰਦੇ ਆਗੇ, ਤਾਜ਼ਾ ਤੋੜ ਕੇ ਵਧੀਆ ਬਣਦਾ ਸਾਗ ਤਾਂ।
ਨਹੀਂ ਫਿਰ ਹੁਣ ਕੀ ਕਰੀਏ, ਜੀ ਕਰਦਾ ਜੀ ਕਰਦਾ ਬਲਾਈ ਵੀ ਸਾਗ ਧਰੀਏ।
ਹੋਰ ਚੱਲ ਦੇਖਿਆ ਲੈ ਆ ਕਿੱਧਰੋਂ।
ਹੋਰ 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 ਦੇਖ ਦੇ- ਲੈਣਾ ਤਾਂ ਮੈਂ ਕਿੱਧਰੋਂ, ਭਾਈ ਤੋਂ ਹੀ ਲਊਂਗੀ, ਮੈਂ ਕਿੱਧਰੋਂ ਲੈਣਾ ਗਾ।
ਨਹੀਂ, ਭਾਈ ਤੋਂ, ਭਾਈ ਤੋਂ ਲੈ ਲਈ। ਮੈਂ ਕਿਹਾ ਕਈ ਵਾਰੀ ਸਰੋਂ ਸਰੋਂ ਉੱਗ ਰਹੀ ਆ ਨਾ ਹੁਣ, ਮੈਂ ਕਿਹਾ ਕਈ ਵਾਰੀ।
ਹੋਰ ਹਾਂ, ਦੇਖਦੀ ਆ ਮੈਂ ਭਾਈ ਦਾ ਲੈ ਤੂੰ ਇਹਨੂੰ, ਮੈਂ ਇੱਧਰ ਦੇਖ ਕੇ ਆਉਂਦੀ ਹਾਂ, ਜੇ ਕੋਈ ਦੁਕਾਨ ਤੇ ਹੋਇਆ ਤਾਂ ਦੁਕਾਨ ਤੋਂ ਲੈ ਆਉਂਗੀ।
ਮੈਂ ਤਾਂ ਮਾਸੀ ਨੂੰ ਲੈਣ ਹੀ ਆਈ ਸੀਗੀ, ਮੈਂ ਕਿਹਾ ਮੈਂ ਲੈ ਜਾਂਦੀ ਹਾਂ, ਮੈਂ ਕਿਹਾ ਮੈਂ ਲੈ ਜਾਵਾਂਗੀ।
ਇਹਨੂੰ ਲੈ ਲੈ ਜਾ ਫਿਰ, ਮੈਨੂੰ ਜੇ ਮਿਲ ਗਿਆ ਤਾਂ ਮੈਂ ਧਰ ਲੂੰਗੀ, ਕਿ ਵੇਲਾ ਨਾ ਹੋ ਜਾਵੇ ਫਿਰ ਮੈਨੂੰ।
ਹੋਰ ਲੈ ਫਿਰ ਮੈਂ ਲੈ ਕੇ ਜਾਵਾਂ। ਹੋਰ ਫਿਰ ਆਇਆ ਸਾਗ ਲੈ ਕੇ ਤੁਰਿਆ ਫਿਰਦਾ, ਘਰੇ ਤਾਂ ਰਹਿੰਦਾ ਨਹੀਂ ਹੈਗਾ ਇਹ। ਆ ਚਲੀਏ ਨਾ ਮੇਰੇ।
ਬਾਏ ਪੁੱਤ, ਫੇਰ ਆ ਜੀ, ਚੰਗਾ।
ਚਲੋ ਜੀ, ਦਾਦੀ ਨੇ ਸਾਗ ਧਰਨਾ।
ਹੋਰ
ਬਾਏ ਕਰ ਦੇ, ਬਾਏ ਕਰ ਦੇ ਦਾਦੀ ਨੂੰ, ਬਾਏ।
ਬਾਏ ਬਾਏ, ਚੰਗਾ ਭਾਈ, ਬਾਏ।
ਅਸੀਂ ਜਾਂਦੇ ਹਾਂ ਕਿ ਬਾਏ।
ਬਾਏ ਜਾ ਭਾਈ। ਬਾਬਾ ਲੱਗੇ ਇਹਨੂੰ ਮੈਂ ਦੱਸ ਦੂੰਗੀ ਵੀ ਸਾਡੇ ਤਾਂ ਰਿਸ਼ਤੇਦਾਰ ਆਏ ਤੇ ਹੈਗੇ, ਤੇ ਇਹਨੇ ਤਾਂ ਕੰਨ ਖਾ ਲੈਣੇ, ਕੌਣ ਆਇਆ ਸੀ, ਕਿਹੜਾ ਰਿਸ਼ਤੇਦਾਰ ਆਇਆ ਸੀਗਾ। ਇਹਨੇ ਤਾਂ ਫਿਰ ਸੰਤਰੇ ਵਾਲੇ ਲੈਣੇ ਸੀਗੇ। ਚੱਲ ਹੁਣ ਰਿਸ਼ਤੇਦਾਰ ਤਾਂ ਵਗ ਗਿਆ।
ਤੇ ਦੇਖਾਂਗੇ ਸਾਗ ਦਾ ਕੋਈ ਪਤਾ ਕਰਾਂ। ਕੁਰਸੀਆਂ ਤਾਂ ਹੁਣ ਮੈਂ ਅੱਜ ਫੜਾ ਹੀ ਆਵਾਂ ਹਨਾ, ਲਾ ਕੇ ਕੁਰਸੀ ਤਾਂ ਧਰ ਲੈਂਦੀ ਹਾਂ ਲਾ ਕੇ, ਤੇ ਕੁਰਸੀਆਂ ਤਾਂ ਮੈਂ ਅੱਜ ਫੜਾ ਹੀ ਆਉਂਗੀ। ਹੁਣ ਗੱਲਬਾਤ ਬਣ ਗਈ, ਚੱਲ ਖੰਮਣੀ ਬੰਨਤੀ, ਖੰਮਣੀ ਬੰਨਤੀ, ਸਾਗਣ ਮਰਗਾ ਹੋ ਗਿਆ। ਹੁਣ ਜਿਹਦੇ ਪੱਕਾ ਸ਼ਗਨ ਪਾਵਾਂਗੇ ਤਾਂ ਹੁਣ ਤਾਂ ਹੁਣ ਤਾਂ ਕੋਈ ਭੰਨ ਮਾਰ ਹੀ ਨਹੀਂ ਸਕਦਾ, ਪੱਕਾ ਸ਼ਗਨ ਹੀ ਵਰਗਾ ਪਾ ਤਾ ਬਸ। ਹੁਣ ਵਿਆਹ ਹੀ ਲੈ ਲਾਂਗੇ ਸਿੱਧਾ, ਹੁਣ ਹੁਣ ਤਾਂ ਕੋਈ ਡਰ ਹੀ ਨਹੀਂ ਹੈਗਾ। ਪੱਕ ਟੱਕ ਹੋਈ ਗਈ। ਹੁਣ ਕੁਰਸੀਆਂ ਮੈਂ ਧਰੇ ਆਊਂ, ਬੋਚਕਦੇ ਨੇ ਧਰੇ ਆਊਂ, ਜਿਵੇਂ ਲਿਆਈ ਤੀ ਮੈਂ ਉਵੇਂ ਧਰੇ ਆਊਂਗੀ। ਬੋਲੀ ਤਾਂ ਹੈ ਨਹੀਂ, ਆਈ ਤਾਂ ਹੈਗੀ ਤੀ, ਐਂ ਤਾਂ ਗੱਲ ਨਹੀਂ ਕਰੀ ਵੀ ਮਾਸੀ ਸਾਡੇ ਕੁਰਸੀਆਂ ਜਾ ਆਏ। ਪਤਾ ਨਹੀਂ ਭਾਈ ਲੋਲੀ ਜੀ ਆ ਗਈ, ਪਤਾ ਹੀ ਨਹੀਂ ਲੱਗਿਆ ਕੁਰਸੀਆਂ ਦਾ, ਪਤਾ ਨਹੀਂ ਜਾਣ ਕੇ ਨਹੀਂ ਗੱਲ ਕਰੀ। ਚਲ ਆਪਾਂ ਕੀ ਲੈਣਾ, ਆਪਣਾ ਮਸਲਾ ਹੱਲ ਹੋ ਗਿਆ। ਜੇ ਧਰਤਾ ਮੈਂ ਪਏ ਉਹਦੇ ਫਿਰ ਮੈਨੂੰ ਐਂ ਹੋ ਗਿਆ ਦੁਬਾਰੇ ਦੇਖਣ ਆਉਣਗੇ, ਜੇ ਦੁਬਾਰੇ ਦੇਖਣ ਆ ਗਏ ਫਿਰ ਫਿਰ ਮੈਨੂੰ ਮੰਗਣੀਆਂ ਪੈਣਗੀਆਂ। ਹੁਣ ਚੱਲ ਦੋ ਵਾਰੀ ਦੇਖ ਗਏ ਉਹ, ਦੇਖ ਕੇ ਉਹਨਾਂ ਨੇ ਪੱਕ ਟੱਕ ਕਰਤੀ। ਹੁਣ ਆਪ ਦੇ ਚੱਲ ਆਪ ਕੁੜੀ ਦੇਖ ਕੇ ਸ਼ਗਨ ਤਾਂ ਖੰਮਣੀ ਖੰਮਣੀ ਬੰਨਤੀ ਤੇ ਚੱਲ ਪੱਕਾ ਹੋ ਗਿਆ ਕੰਮ। ਚੱਲ ਹੁਣ ਮੈਂ ਦੇਖਦੀ ਹਾਂ ਬੋਚਕਦੇ ਨੇ ਵਿੱਚ ਦੀ ਫੜਾ ਕੇ ਕੁਰਸੀਆਂ ਧਰ ਕੇ ਆਵਾਂ। ਪਹਿਲਾਂ ਚਾਹ ਦੀ ਘੁੱਟ ਕਰਕੇ ਪੀਂਦੀ ਹਾਂ, ਫਿਰ ਦੇਖਦੀ ਹਾਂ ਚਾਹ ਘੁੱਟ ਪੀ ਕੇ ਨਾ ਫਿਰ ਕੁਰਸੀਆਂ ਧਰ ਕੇ ਆਉਂਦੀ ਹਾਂ ਉਹਨਾਂ ਦੀਆਂ।
ਨਹੀਂ ਆ ਮਾਸੀ ਆ ਗਈ। ਮਾਸੀ ਆਈ ਕਿਵੇਂ ਆ? ਕੁਰਸੀਆਂ ਤੂੰ ਕਿਵੇਂ ਚੱਕੀ ਆਉਣੀ ਆ ਸਾਡੀਆਂ?
ਮੈਂ ਕਹਾਂ ਕਿ ਕਿਹੜਾ ਤਾਂ ਇੱਥੇ ਪਈ ਤਾਂ ਇੱਧਰ ਦਾ ਮੁੰਡਾ ਵੀ ਸੀ ਫਿਰਦਾ ਸੀ ਤੁਹਾਡਾ, ਮੈਂ ਉੱਧਰ ਪਰੇ ਲਵਾ ਦੀ।
ਹਾਂ, ਇੱਧਰ ਕਿੱਥੇ ਪਈਆਂ ਸੀਗੀਆਂ? ਸਾਡੀਆਂ ਕੁਰਸੀਆਂ ਚੋਰੀ ਹੋ ਗਈਆਂ ਸੀ। ਮੈਂ ਤੇਰੇ ਕੋਲ ਗੱਲ ਨਹੀਂ ਕਰੀ ਹੈਗੀ ਮਾਸੀ, ਜਿੱਦੇ ਮੈਂ ਤੇਰੇ ਕੋਲ ਗਈ ਸੀਗੀ ਜਿੱਦੇ ਸਾਡੇ ਘਰੇ।
ਨਾ,
ਹੋਰ ਹੁਣ
ਮੈਨੂੰ ਤਾਂ ਪਤਾ ਨਹੀਂ ਭੈਣੇ, ਮੈਂ ਤਾਂ ਆਈ ਸੀਗੀ, ਮੈਂ ਤਾਂ ਇੱਥੇ ਕੁਰਸੀਆਂ ਦੇ ਮੂਹਰੇ ਇਹ ਕਰੀ ਜਾਂਦੀ ਸੀ, ਮੈਂ ਇੱਧਰ ਨੂੰ ਕਰੀ ਜਾਂਦੀ ਸੀਗੀ।
ਹੂੰ
ਮੈਂ ਕਿਹਾ ਸੱਟ ਖਾ ਲੂਗਾ ਡਿੱਗ ਕੇ ਇਹ ਕੁਰਸੀਆਂ ਤੋਂ। ਮੈਂ ਕਿਹਾ
ਨਾ ਮਾਸੀ, ਸਾਡੇ ਤੁਹਾਡੇ ਕੋਈ ਗੱਲ ਨਹੀਂ, ਇਹ ਤਾਂ ਤੁਹਾਡੇ ਘਰੇ ਸੀਗਾ ਉਦਾਂ ਹੀ।
ਮੈਂ ਤਾਂ ਦੇਖਦੀ ਸੀ, ਮੈਂ ਕਿੱਧਰ ਗਈ ਇਹ, ਆਸੇ ਪਾਸੇ ਦੇਖਦੀ ਤੇ ਕੁਰਸੀਆਂ ਪਰੇ ਕਰੀ ਜਾਂਦੀ ਸੀਗੀ, ਤੇ ਮੈਂ ਆਖਿਆ ਮੁੰਡਾ ਸੱਟ ਖਾ ਲੂਗਾ ਨਾ ਉੱਪਰ ਉੱਤੇ ਬਹਿ ਜਾਂਦਾ ਚੜ੍ਹ ਕੇ ਕਦੇ ਬੇਹੋਸ਼ ਕਰਦਾ ਹੈਗਾ।
ਉੱਤੇ ਮੈਂ ਬਹਿ ਜਾਂਦਾ ਜਮਾਂ ਨੀ ਮਾਸੀ, ਕੁਰਸੀ ਸਾਡੀ ਚੋਰੀ ਹੋ ਗਈਆਂ ਸੀ, ਤੂੰ ਕਰਕੇ ਗਈ ਆ ਚੋਰੀ ਲੈ ਕੇ, ਤਾਂ ਕੋ ਤਾਂ ਹੁਣ ਤੂੰ ਧਰ ਗਈ ਇੱਥੇ ਆ ਕੇ।
ਨਾ ਭੈਣੇ, ਮੈਂ ਕਦੋਂ ਕਹੀਆਂ ਨੇ ਚੋਰੀ?
ਹੋਰ ਹੁਣ
ਤੂੰ ਮੈਨੂੰ ਦੇਖਿਆ ਕੁਰਸੀਆਂ ਚੱਕਦੀ ਨੂੰ ਕਿ ਲਿਆਉਂਦੀ ਨੂੰ ਦੇਖਿਆ?
ਲਿਆਉਂਦੀ ਨੂੰ ਤਾਂ ਦੇਖਿਆ ਹੀ ਆ, ਹੋਰ ਹੁਣ ਜਦੋਂ ਧਰੀਆਂ ਨਹੀਂ ਸ਼ਰੇਆਮ ਮੇਰੇ ਸਾਹਮਣੇ। ਕੋਈ ਐਡੀ ਨਿੱਕੀ ਨਿੱਕੀ ਚੀਜ਼ ਤਾਂ ਹੈ ਨਹੀਂ ਇਹ ਵੀ ਜਿਹੜੀ ਖੱਲਾ ਖੁੰਝਾ ਚ ਵੜ ਜੂਗੀ ਇਹ।
ਨਾ, ਮੈਂ ਤਾਂ ਇੱਧਰ ਨੂੰ ਕਰੀ ਜਾਂਦੀ ਸੀ। ਤੇ ਫਿਰ ਤੂੰ ਮੈਨੂੰ ਕਹਿੰਦੀ ਉਹਦੇ ਗਈ ਸੀ ਵੀ ਮਾਸੀ ਸਾਡੇ ਤਾਂ ਕੁਰਸੀ ਚੋਰੀ ਹੋ ਗਈ।
ਫਿਰ ਮੈਂ ਤਾਂ ਮਾਸੀ ਤੇਰੇ ਆਸੇ ਪਾਸੇ ਵੀ ਦੇਖਿਆ ਸੀਗੀਆਂ, ਮੈਂ ਕਿਤੇ ਪਈਆਂ ਦਿਸੀਆਂ ਤੇ ਦਿਸੀ ਨਹੀਂ ਸੀਗੀ, ਤੈਨੂੰ ਕਿੱਥੇ ਲੁਕੋ ਰੱਖੀਆਂ ਸੀਗੀਆਂ ਹੁਣ। ਹੋਰ ਹੁਣ ਕੀ ਪਤਾ ਤੂੰ ਇਹੋ ਜਿਹਾ ਕਿਹੜਾ ਕੰਮ ਕੱਢਿਆ ਹੈਗਾ ਦੱਸ।
ਲਕੋਈਆਂ ਲੈ, ਮੈਂ ਕਿੱਥੇ ਲਕੋਣੀਆਂ ਨੇ? ਤੂੰ ਹੀ ਧਰ ਕੇ ਭੁੱਲ ਗਈ ਹੋਵੇਂਗੀ ਇੱਥੇ ਕਿਤੇ, ਤੇ ਇੱਧਰੇ ਪਈਆਂ ਹੋਣਗੀਆਂ ਤਾਂ ਦੇਖੀਆਂ ਨਹੀਂ ਹੋਣਗੀਆਂ।
ਮੇਰਾ ਤੁਹਾਡੇ ਕੋਈ ਆਇਆ ਸੀਗਾ, ਤੁਹਾਡੇ ਕੋਈ ਰਿਸ਼ਤੇਦਾਰ ਕੋਈ, ਹਾਂ, ਉਹਦੇ ਵਾਸਤੇ ਲੈ ਕੇ ਗਈ ਹੋਵੇਗੀ। ਤੇ ਮੈਂ ਤੁਹਾਡੇ ਗੱਡੀ 'ਚ ਖੜੀ ਦੱਸੀ ਸੀਗੀ ਉੱਧਰ ਬਾਹਰ।
ਸਾਡੇ ਸਾਡੇ ਤਾਂ ਕੋਈ ਨਹੀਂ ਰਿਸ਼ਤੇਦਾਰ ਆਇਆ।
ਹਾਂ, ਆਇਆ ਕਿਵੇਂ ਨਹੀਂ? ਕੋਈ ਨਾ ਕੋਈ ਆਈ ਸੀ, ਤਾਂ ਤਾਂ ਚੋਰੀ ਕਰਕੇ ਲੈ ਗਈ ਤਾਂ ਉਹਦਾ ਤੂੰ।
ਹਾਂ, ਕੋ ਕਿਸੇ ਨੇ ਆਉਣਾ ਨਹੀਂ ਸੀਗਾ। ਚੋਰੀ ਤਾਂ ਲੈ ਹੁਣ ਚੋਰੀ ਪੁੱਛ ਲਾ ਤੂੰ, ਮੈਂ ਤਾਂ ਹੁਣ ਹੁਣ ਤੱਕ ਤਾਂ ਮੈਂ ਉੱਲਾ ਰੱਖਦੀ, ਮੇਰਾ ਮਸਲਾ ਹੱਲ ਹੋ ਗਿਆ।
ਹੋਰ
ਪਰ ਤਾਂ ਮੁੰਡੇ ਨੂੰ ਦੇਖਣ ਵਾਲੇ ਆਏ ਨੇ, ਤਾਂ ਲੈ ਗਈ ਸੀ ਮੈਂ ਤਾਂ ਕੁਰਸੀਆਂ।
ਹਾਂ, ਫੇਰ ਅੱਛਾ।
ਮੈਂ ਆਖਿਆ ਜੇ ਤੈਨੂੰ ਪੁੱਛੂਗੀ ਸੌ ਸਵਾਲ ਜਵਾਬ ਕਰੇਗੀ ਤੂੰ ਤਾਂ ਮੈਨੂੰ, ਹੈਂ ਪੁੱਛੇਂਗੀ ਕੌਣ ਆਇਆ ਤੇ ਆਇਆ ਹੋਊਗਾ, ਆਇਆ ਹੋਊਗਾ।
ਹਮ। ਤੇ ਮੈਂ ਮਾਸੀ ਭਾਨੀ ਥੋੜੀ ਮਾਰਦੀ ਫਿਰਦੀ ਸੀਗੀ, ਭਾਨੀ ਮਾਰ ਦੂੰਗੀ।
ਜੇ ਤੂੰ ਭਾਨੀ ਨਾ ਮਾਰਨੀ ਹੁੰਦੀ ਤੂੰ ਕਰਾ ਵੀ ਦਿੰਦੀ ਅੱਜ ਨੂੰ। ਤੇਰੀ ਭੈਣ ਹੈਗੀ ਤੀ, ਮੈਂ ਤਾਂ ਬੋਲੀ ਨਹੀਂ। ਤੇਰੀ ਭੈਣ ਹੈਗੀ ਤੀ, ਤੂੰ ਕਰਾ ਦਿੰਦੀ ਤੇਰਾ ਮੁੰਡੇ ਦਾ ਰਿਸ਼ਤਾ।
ਨਹੀਂ, ਮੇਰੀ ਭੈਣ ਤਾਂ ਛੋਟੀ ਆ, ਮਾਸੀ ਪੜ੍ਹੀ ਆਂਦੀ, ਉਹ ਹਜੇ ਨਹੀਂ ਕਰਾਉਂਦੀ ਗੀ ਉਹ। ਹੋਰ ਹੁਣ
ਕਰਾਉਂਦੀ ਕੋਈ ਨਹੀਂ, ਜਦੋਂ ਕਰਨਾ ਹੋਵੇ ਤੇ ਤਾਂ ਇਹ ਕਰਾਉਣਾ ਨਹੀਂ ਸੀਗਾ। ਤੇ ਫਿਰ ਮੈਂ ਤੂੰ ਤੇਰਾ ਕੀ ਪਤਾ ਸੀ ਭਾਈ ਤੂੰ ਬਹਾਨੇ ਮਾਰ ਦਿੰਦੀ। ਅੱਜ ਕੱਲ੍ਹ ਕਿਸੇ ਤੇ ਕੋਈ ਇਤਬਾਰ ਨਹੀਂ ਹੈਗਾ, ਟਾਈਮ ਬੜਾ ਮਾੜਾ ਆ ਗਿਆ।
ਦੇਖ ਲੈ ਲੈ। ਹਾਂ, ਐ ਜੀ ਥੋੜੇ ਮਾਸੀ ਜਿਹੜੇ ਭਾਨੀ ਮਾਰ ਦੂਗੇ ਰਿਸ਼ਤੇ ਤੇ ਆਏਗੇ।
ਜਿੱਥੇ ਅਗਲਾ ਬਾਹਲਾ ਜਾਂਦਾ ਆਉਂਦਾ ਗਾ, ਜਿੱਥੇ ਜਾਂਦਾ ਉਹੀ ਉਹਦੀਆਂ ਗੱਲਾਂ 'ਚ ਰਾਤੀ ਪਾਉਂਦਾ ਅਗਲਾ ਹੈਂ।
ਆਏ ਥੋੜੀ ਕਮਲਾ ਹੁੰਦਾ ਜਿਹੜਾ ਕੋਈ ਭਾਨੀ ਮਾਰ ਦੂ ਅਗਲੇ ਰਿਸ਼ਤੇ ਤੇ, ਐਂ ਥੋੜੀ ਹੁੰਦਾ ਗਾ।
ਤੇ ਮੈਂ ਤਾਂ ਚੁੱਪ ਕਰਕੇ ਜੇ ਲੈ ਗਈ ਸੀ ਉਹਦੇ, ਮੈਂ ਤੈਨੂੰ ਬੋਲ ਤਾਂ ਮਾਰਦੀ ਸੀ, ਤੂੰ ਮੈਨੂੰ ਦੀਦੀ ਨਹੀਂ, ਮੈਂ ਚੱਕ ਕੇ ਲੈ ਗਈ। ਮੈਂ ਆਖਿਆ ਚੱਲ ਵਧੀਆ ਚੰਗਾ ਹੋਇਆ ਦੀਦੀ ਨੇ ਮੈਨੂੰ, ਮੈਂ ਤਾਂ ਚੱਕ ਕੇ ਲੈ ਗਈ। ਹੁਣ ਮੈਂ ਤਾਂ ਮਹਾਂ ਦੋ ਵਾਰੀ ਆਉਣਗੇ
ਚੱਲ ਤਾਂ ਸੀਗੀ ਮੇਰੇ ਸਮਾਂ ਤੇਰੇ ਲਊਗੀ, ਮੈਂ ਥੋੜੀ ਪੁੱਛਦੀ ਫਿਰਦੀ ਆਂਗੀ ਤੈਨੂੰ।
ਅੰਤਰੇ ਲਊ। ਮੈਂ ਕਿਹਾ ਪੁੱਛੂਗੀ ਕੌਣ ਆਇਆ ਤੇ ਕੌਣ ਨਾ ਆਇਆ ਤੀਗਾ, ਕੌਣ ਉਹ ਕਰਦੀ।
ਹੋਰ ਹੁਣ
ਹੁਣ ਸਾਡਾ ਸਾਰਾ ਹੋ ਗਿਆ, ਖੰਮ ਖੰਮਣੀ ਬੰਨ੍ਹ ਤੇ ਸ਼ਗਨ ਪਾਤਾ, ਵਿਆਹ ਕਰ ਲਾਂਗੇ।
ਪੱਕਾ ਕਰਤਾ ਹੈ।
ਹੁਣ ਪੱਕਾ ਹੋ ਗਿਆ ਕੰਮ। ਹੁਣ ਹੁਣ ਮੈਂ ਆਪੇ ਦੱਸਦੀ ਆ ਹੁਣ ਮੈਂ ਆਪੇ ਦੱਸਦੀ ਆ।
ਹੂੰ, ਜਾ ਨੀ ਮਾਸੀ, ਤੂੰ ਮੈਥੋਂ ਐਡੀ ਵੱਡੀ ਚੋਰੀ ਰੱਖੀ ਤੂੰ।
ਮੈਂ ਕਿਹੜਾ ਕੋਈ ਪੱਕੀ ਚੋਰੀ ਕਰੀ ਤੀ ਕੁਰਸੀਆਂ ਦੀ?
ਹਾਂ, ਐਡੀ ਵੱਡੀ ਗੱਲ ਲੁਕੋ ਕੇ ਰੱਖੀ ਤੂੰ ਮੈਥੋਂ।
ਪੱਕੀ ਚੋਰੀ ਨਹੀਂ ਰੱਖੀ। ਆ ਸੇ ਆ ਧਰਗੀ ਲੈਣੀ ਆ, ਆ ਧਰਗੀ, ਇਹ ਲੁਕਾਉਣੀ ਪੈਂਦੀ ਆ।
ਹਾਂ,
ਹੋਰ ਲੁਕਾਉਣੀ ਤਾਂ ਪੈਂਦੀ ਹੈਗੀ ਫਿਰ, ਕੋਈ ਨੀ ਦੱਸਦਾ।
ਚੱਲ ਕੋਈ ਨਾ ਮਾਸੀ, ਅੱਗੇ ਤੋਂ ਲੱਗ ਗਿਆ ਪਤਾ, ਅੱਗੇ ਤੋਂ ਨਾ ਤੇਰੇ ਕੋਲ ਕਿ ਮੈਂ ਗੱਲ ਕਰੂੰਗੀ।
ਦੋ ਤਿੰਨ ਸਾਡੇ ਦੋ ਤਿੰਨ ਵਾਰੀ ਮੁੰਡੇ ਨੂੰ ਰਿਸ਼ਤਾ ਦੇਖਣ ਵਾਲੇ ਆ ਗਏ।
ਅੱਗੇ ਤੋਂ ਮੈਂ ਕਰ ਲੈਂਦੀ ਸੀਗੀ ਤੇਰੇ ਕੋਲੇ।
ਮੈਂ ਤਾਂ ਭਲੇ ਗੱਲ ਉਦੋਂ ਹੀ ਠੋਕਦੀ, ਸਾਡੀ ਗੁਆਂਢਣ ਕੋਲੇ ਉਦੋਂ ਹੀ ਗੱਲ ਠੋਕਦੀ, ਉਹ ਗੱਲ ਬਣਦੀ ਬਣਦੀ ਰਹਿ ਜਾਂਦੀ ਸੀ।
ਹੂੰ। ਐਤਕੀ ਕਿਸੇ ਕੋਲ ਕੀਤੀ ਨੀ, ਐਤਕੀ ਫੋਨ ਚੜ ਗਈ।
ਐਤਕੀ ਫਿਰ ਮੈਂ ਕੀਤੀ ਨੀ, ਪੂਰ ਚੜ ਗਈ।
ਹੂੰ
ਜੇ ਕਰੀਏ ਨਾ ਆਪਾਂ ਪਹਿਲਾਂ ਅਸੀਂ ਮੇਰਾ ਥਾਂ ਲੈਣ ਦੀ ਗੱਲ ਹਰੇਕ ਕੋਲੇ ਕਰ ਦਿੰਦੀ, ਮੈਂ ਹਰੇਕ ਕੋਲੇ ਕਰ ਦਿੰਦੀ, ਉਹ ਲਿਆ ਹੀ ਨਾ ਗਿਆ, ਸਾਰੀ ਉਮਰ ਲੰਘ ਗਈ ਸਾਡੀ ਹੈਂ।
ਹੂੰ।
ਤੇ ਇਹ ਐ ਹੁੰਦਾ ਵਾ, ਜੇ ਕਿਸੇ ਕੋਲੇ ਗੱਲ ਕਰਦੇ। ਮੈਂ ਤਾਂ ਹੁਣ ਪਤਾ ਕੇ ਦੇਖ ਲਿਆ, ਹੁਣ ਮੈਂ ਤਾਂ ਕਰੀ ਨਹੀਂ ਤਾਂ ਹੀ ਤਾਂ ਫਿਰ ਚੜ ਗਿਆ।
ਚੱਲ ਮਾਸੀ, ਫਿਰ ਇਹ ਬਾਅਦ ਪਤਾ ਲੱਗ ਗਿਆ ਭਾਈ। ਹੋਰ ਹੁਣ ਪਹਿਲਾਂ ਤਾਂ ਹੁਣ ਝੜ ਗਈ।
ਫਿਰ ਹੁਣ ਇੰਨੀਆਂ ਜਿਹੀਆਂ ਗੱਲਾਂ ਨਹੀਂ ਕਰਨੀਆਂ ਹੁੰਦੀਆਂ ਹੈਗੀਆਂ।
ਹਾਂ,
ਚੱਲ ਤੂੰ ਨਾ ਕਰੀ, ਤੂੰ ਤੇਰੀ ਕੀ ਪਰਦੇ ਵਾਲੀ ਗੱਲ ਆਊਗੀ, ਤੂੰ ਨਾ ਕਰੀ। ਠੀਕ ਤਾਂ ਗੁੱਸਾ ਨਹੀਂ ਕਰਦੇ ਕਰਨੀ।
ਫਿਰ ਐਂ ਥੋੜੀ ਹੁੰਦਾ ਗਾ ਮਾਸੀ।
ਚੱਲ ਠੀਕ ਆ, ਤੇਰੀਆਂ ਤੇਰੀਆਂ ਕੁਰਸੀਆਂ
ਹੁਣ ਜੇ ਨਿਆਣੀਆਂ ਸੀਗੀਆਂ ਦੱਸ ਕੇ ਲੈ ਜਾਂਦੀ, ਮੈਂ ਕਿਹੜਾ ਜਵਾਬ ਦਿੰਦੀ ਸੀਗੀ ਤੈਨੂੰ।
ਆ ਧਰ ਗਈ ਕੁਰਸੀਆਂ ਤੇਰੀਆਂ ਹੁਣ ਰੱਖ ਇਹਨਾਂ ਨੂੰ ਹੁਣ ਚੰਗਾ।
ਹੋਰ ਹੁਣ ਚੋਰੀ ਕਰਕੇ ਲੈ ਗਈ ਚੱਕ ਕੇ ਲੈ।
ਹੂੰ, ਚੋਰੀ ਤਾਂ ਕਰੀ ਨੀ, ਚੋਰੀ ਤਾਂ ਉਹ ਹੁੰਦਾ ਜੀ ਮੁੜ ਕੇ ਦੱਬ ਲਈਆਂ ਹੁੰਦੀਆਂ ਨੇ।
ਚੱਲ ਚੱਲ ਕਰ ਸਾਂਭ
ਹੂੰ, ਚੱਲ ਚੰਗਾ ਠੀਕ ਆ, ਫਿਰ ਮੈਂ ਤਾਂ ਜਾਂਦੀ ਹਾਂ ਹੁਣ।
ਤਾਂ ਪੁਰਾਣਾ ਕੰਮ ਹੀ ਸੀਗਾ, ਰੱਖ ਲੈਂਦੀ ਸਾਂਭ ਕੇ।
ਹੁਣ ਚੀ ਕਰਨੀ ਚੀ ਕਰਨੀ ਕਰ, ਕੰਮ ਮੇਰਾ ਹੋ ਗਿਆ।
ਚੱਲ ਕੋਈ ਨਾ, ਚੰਗਾ,
ਚੱਲ ਭਾਈ।
ਰੱਖ ਦੇ ਸਾਂਭ ਕੇ ਨਾ। ਚੱਲ ਆ ਚੱਲੀਏ।